ਆ ਜਿਓ।
ਫਿਰ ਕਿਤੇ ਉਹੀ ਹਜ਼ੂਰ ਸਾਹਿਬ ਦੀਆਂ ਟਿਕਟਾਂ 'ਚ ਨਾ ਹੋਵੇ ਤੇਰੀ ਉਹ ਤਰੀਕ।
ਵੀਰਾ ਕਹਿੰਦਾ ਵੀ ਜੇ ਕਹਿੰਦਾ ਜਿੱਕਣਾ ਵਿਆਹ ਨੂੰ ਤਿਆਰ ਹੋਏ ਉੱਕਣੇ ਸਭ ਕੁਛ ਫੇਰ ਕਰਨਾ ਪੈਣਾ।
ਨਹੀਂ, ਪਹਿਲੇ ਹੀ ਲਾਉਂਗਾ।
ਮੈਂ ਕਿਹਾ ਤੂੰ ਟੈਨਸ਼ਨ ਨਾ ਲੈ ਲੈ, ਤੇਰੇ ਹਾਰ ਮੈਂ ਜਦੇ ਪਵਾ ਦੂੰ।
ਨਹੀਂ, ਤੇਰੇ ਕੋਲ ਸੂਟ ਤਾਂ ਪਿਆ ਹੀ ਆ ਉਹ, ਉਹਦੀ ਸ਼ੇਰਵਾਨੀ
ਹੂੰ।
ਇਹ ਪਿਆ ਪਿਆ ਸੁਰਿੰਦਰ
ਖਰੀਦਣੀ ਪੈਣੀ, ਉਹਦੀ ਸ਼ੇਰਵਾਨੀ ਖਰੀਦਣੀ ਪੈਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੇਰਵਾਨੀ ਪਾਈ
ਮੈਨੂੰ ਤੁਹਾਡੀ ਸਮਝ ਨਹੀਂ ਲੱਗੀ ਵੀ ਸ਼ੇਰਵਾਨੀ ਕਾਹਤੇ ਖਰੀਦਦੇ ਤੁਸੀਂ?
ਨਹੀਂ, ਫੋਟੋਆਂ ਹੁੰਦੀਆਂ।
ਕੱਲੀ ਫੋਟੋ ਲੱਗਣੀ ਹੈ ਸਿੰਪਲ।
ਹਾਂ, ਤਿਆਰ ਤਾਂ ਨਹੀਂ ਹੋਈਦਾ ਜਾਂ ਗੁਰਦੁਆਰੇ ਦਾ
ਤਿਆਰ ਹੋਣ ਵੀ ਕੋਈ ਗੱਲ।
ਓਹੋ, ਹੁਣ ਫੋਟੋਆਂ ਵੀ ਤਾਂ ਤਿਆਰ ਹੋ ਕੇ ਖਿੱਚੂਗੀਆਂ ਸਾਲੀਆਂ, ਡੁਪਲੀਕੇਟ ਥੋੜਾ ਬਣ ਜਾਣੀ।
ਸਰਟੀਫਿਕੇਟ ਹੁੰਦਾ। ਉਹ ਹੈਗੀਆਂ ਨੀ ਇਹਨਾਂ ਕੋਲ ਵਿਆਹ ਵਾਲੀਆਂ ਫੋਟੋਆਂ, ਇਹਨਾਂ ਨੇ ਲਾਈ ਤਾਂ ਹੋਈ ਕਮਰੇ 'ਚ।
ਨਹੀਂ ਨਹੀਂ, ਹੋਰ ਹੋਰ
ਨਹੀਂ, ਉਹ ਨਹੀਂ, ਮੇਰੀ ਗੱਲ ਸੁਣ, ਕਰਨਾ ਕਿਆ ਹੈ?
ਕੋਰਟ ਮੈਰਿਜ ਕਰਾਉਣੀ ਇਹਨਾਂ ਨੇ।
ਕੋਰਟ ਮੈਰਿਜ।
ਅੱਛਾ, ਪਾਰਟੀ ਪੁਲਟੀ ਕਰੂੰਗਾ ਕੋਰਟ ਮੈਰਿਜ ਦੀ?
ਮੈਂ ਕਿਹਾ ਪਾਰਟੀ
ਪਾਰਟੀ ਕਰੂੰਗਾ, ਕਰੂੰਗਾ ਹੀ ਕਰੂੰਗਾ।
ਹਾਂ, ਡੀਜੇ ਡੂਜੇ ਲਾ ਲਾਂਗੇ।
ਉਹ ਆਈ ਕਰੀ। ਉਹ ਸੁਰਿੰਦਰ, ਸੁਰਿੰਦਰ
ਨਾ।
ਹੈਂ?
ਬਸ ਪਿੰਦਰੇ ਮੈਨੂੰ ਲੈ ਜੀ ਦੇਖੀ ਕੋਟ ਚ।
ਕਾਤੇ?
ਮੈਂ ਕਦੇ ਕੋਟ ਨਹੀਂ ਦੇਖਿਆ, ਤੇਰੀ ਗਵਾਹੀ ਮੈਂ ਭਰ ਦੂੰਗੀ ਵੀ ਹਾਂ ਇਹਦਾ ਵਿਆਹ ਹੋਇਆ ਵਾ।
ਚਲੋ ਜੀ, ਚਲੋ ਚਲੋ।
ਉਹਨੇ ਕਹਿਣਾ ਵੀ ਭੈਣੇ ਜਦ ਤੂੰ ਹੈਗੀ ਤੀ ਵਿਆਹ 'ਚ, ਤੇਰੀ ਫੋਟੋ ਫੂਟੋ ਤਾਂ।
ਇਹ ਵੀ ਪੰਗਾ।
ਨਹੀਂ, ਐਲਬਮ ਥੋੜੀ ਜਿਹੀ ਮੇਰੇ ਕੋਲ।
ਐਲਬਮ ਮੰਗਦੇ ਹੋ, ਐਲਬਮ ਮੰਗਦੇ ਪੂਰੀ ਉਹ।
ਨਹੀਂ, ਐਲਬਮ ਨਹੀਂ ਬਣਾਈ ਮੈਂ।
ਹਾਂ, ਵੀਡੀਓਗ੍ਰਾਫੀ ਉਹ ਵੀ।
ਫੋ ਮਾੜੀ ਮੋਟੀ ਫੋਟੋ ਹੈ।
ਚਲੋ ਤਾਂ ਹੋ ਜੂ ਕੁਛ ਨਾ ਕੁਛ ਹੱਲ।
ਉਹ ਤਾਂ ਹੈਗੀ ਹੈ।
ਮੇਨ ਤਾਂ ਸਰਟੀਫਿਕੇਟ ਮੰਗਦੇ ਆ ਗੁਰਦੁਆਰੇ 'ਚ,
ਆਹ ਦੇਖੋ, ਆਹ ਫੋਟੋ ਬਸ ਮੇਰੇ।
ਉਹ ਲੈ ਆਂਦਾ।
ਕਰੀ ਕੋਲ ਖੋਲੀ ਤਾਂ ਸੀ, ਕੋਈ ਬੜੀ ਜਿਹੀ ਕਰਤਾ ਸੀ ਤੇਰੀ, ਦੇਖਾਂ ਜਦ ਦੀ ਫੋਟੋ।
ਹਨਾ?
ਲੈ ਆਂਦਾ।
ਬਸ ਫਿਰ ਜਾਂ ਦੋ ਵਿਆਹ ਵਾਲੀ ਫੋਟੋਆਂ
ਆਹੋ, ਆ ਗਿਆ।
ਬ੍ਰਾਈਟਨੈਸ ਕਾ ਤੇ ਨਹੀਂ, ਬਲੈਕ ਬਲੈਕ ਜੇ ਕਾਹਤੇ
ਮੰਗਦੇ ਆ।
ਵੀਰਾ ਕਹਿੰਦਾ ਦੁਬਾਰਾ
ਲੱਗਦੀਆਂ ਇਹ?
ਪਹਿਲਾਂ ਹਾਈ ਬਲੈਕ ਸਭ ਦੂਏ ਮੋਬਾਈਲ 'ਚ ਖਿੱਚੀ ਹੋਈਆਂ ਫੋਟੋਆਂ
ਸੈਨ ਵਗੈਰਾ ਹੋਣਗੇ ਇਹਦੇ।
ਕਹਿੰਦਾ
ਇਹ।
ਅੱਛਾ ਅੱਛਾ ਅੱਛਾ।
ਵੀਰੇ ਨੇ ਕਿਹਾ, ਮੰਗੇ ਨੇ ਪਤਾ ਕਰਿਆ ਹੋਣਾ ਵੀ ਦੁਬਾਰਾ ਸਭ ਕੁਛ ਉੱਕਣੇ ਕਰਕੇ ਫੇਰ ਉਹ
ਹੂੰ। ਫਿਰ ਔਖਣੇ ਤਿਆਰੋਂ ਮੇਰੇ ਰਿਸ਼ਤੇਦਾਰ ਸੱਦੂਗੇ।
ਮੈਂ ਵੀ ਤਾਂ ਤਾਂ ਹੀ ਕਹਿੰਦਾ ਵੀ ਪਾਰਟੀ ਦਾ ਅਰੇਂਜਮੈਂਟ ਤਾਂ ਕਰਨੀ
ਰਿਸ਼ਤੇਦਾਰ ਥੋੜੀ।
ਲੈ ਨਾਲੇ ਕਹਿੰਦੀ ਵਿਆਹ ਕਰਨਾ ਦੁਬਾਰਾ,
ਪੈਣਾ।
ਇਹ ਆ
ਵਿਆਹ ਕਰਾਉਣਾ ਹੁਣ ਮੈਂ ਦੁਬਾਰਾ।
ਇੱਕ ਵਾਰ ਕਰਾ ਕੇ ਤਰ ਕੇ ਗਏ।
ਇਹ ਮੈਂ ਕਹਿੰਦੀ,
ਤੇ ਸਾਨੂੰ ਵਿਆਹ ਆਜੂ ਕਹਿ ਦੇ।
ਮੈਂ ਤਾਂ ਆਪ ਕਹਿੰਦੀ ਆ ਸੁਰਿੰਦਰ ਜਦ ਸੂਟ ਪਾਇਆ ਤਾਂ ਹੁਣ ਤੂੰ ਲਹਿੰਗਾ ਪਾ। ਹੈ
ਠੀਕ ਆ।
ਹੋਰ ਕਿਆ।
ਨਾਲੇ ਉੱਥੇ ਤੇਰੇ ਖਮਾਣੋ ਚ ਤਾਂ ਲਹਿੰਗਾ ਹੋਸਾ।
ਕਹਿੰਦੇ ਪੇਕੇ ਛੱਡਿਆ ਉਹ,
ਹਾਂ।
ਹਾਂ,
ਪੇਕੇ ਵਾਲੇ ਕਰਨਗੇ ਫਿਰ ਦੁਬਾਰਾ।
ਹਮ।
ਕੋਈ ਨਾ, ਉੱਥੇ ਹੋ ਜਾ ਤਿਆਰ, ਅਸੀਂ ਆ ਜੂਗੇ ਤੈਨੂੰ ਲੈਣ।
ਪੁੱਛ ਲਾ ਉਹਨਾਂ ਨੂੰ ਪਹਿਲਾਂ।
ਤਾਂ ਕਿਆ ਇਹਦੀ ਐਨਵਰਸਰੀ ਕਦੋਂ ਆਉਂਦੀ ਆ ਪਿੰਦਰ ਇਹਦੀ?
ਤੇ
ਤੀਹ ਮਾਰਚ,
ਇਕੱਤੀ ਮਾਰਚ
ਮਾਰਚ ਦੂਰ ਆ ਲਿਓ ਨਾ।
ਉਹਨੇ ਚਲੇ ਜਾਣਾ ਜੱਟ।
ਨਹੀਂ ਚੱਲ ਊਂ ਤਾਂ ਵੀ ਕਿਆ ਜ਼ਰੂਰੀ ਮਨਾਉਣੀ ਆ ਵੀ ਕਿ ਇਕੱਤੀ ਮਾਰਚ ਨੂੰ।
ਹਾਂ,
ਤੀਹ ਮਾਰਚ
ਚੱਲ ਤੀਹ ਮਾਰਚ ਰੱਖ ਲੈ ਵੀ। ਮ-
ਇਕੱਤੀ ਮਾਰਚ ਨੂੰ ਠੇਕੇ ਟੁੱਟਦੇ ਤਾਂ ਇੱਕ ਦਿਨ ਪਹਿਲਾਂ ਕਰਾਤਾ ਤਾ। ਨਹੀਂ, ਡੈਡੀ ਨੇ ਸੈੱਟ ਹੋਇਆ ਵਾ ਰਹਿਣ ਦਾ ਪੂਰਾ ਐਨ।
ਨਹੀਂ, ਆਪਾਂ ਹੁਣ ਵੀ ਤਾਂ ਕਰ ਸਕਦੇ ਆ ਵੀ ਇਹਨੇ ਵਿਚਾਰੀ ਨੇ ਜਿੰਨੀਆਂ ਵੀ
ਹੂੰ।
ਹੁਣ ਜਦ ਇਹਨਾਂ ਨੇ ਕੋਰਟ ਮੈਰਿਜ ਨੂੰ ਤਿਆਰ ਹੋਣਾ, ਵਿਆਹ ਹੀ ਹੋ ਗਿਆ, ਉਦਣ ਦਾ ਦਿਨ ਰੱਖਾਂਗੇ।
ਮਨਾਈਆਂ। ਓ ਯਾਰ ਉਹ ਪੈ ਉਹ ਮੇਰੀ ਗੱਲ ਨਹੀਂ ਪੂਰੀ ਹੋਣ ਦਿੰਦੀ ਵੀ ਇਹਨੇ ਵਿਚਾਰੀ ਨੇ ਹੁਣ ਤੱਕ ਪਿੰਦਰੇ ਕੱਲੀਆਂ ਹੀ ਮਨਾਈਆਂ। ਮੰਨ ਲਾ ਵੀ ਤੇਰੇ ਬਾਹਰ ਰਹਿੰਦਾ ਥਾ, ਹੁਣ ਚੱਲ ਤੁਸੀਂ ਦੋਨੇ ਮਨਾ ਲਓ ਤਾਂ ਕਿਆ।
ਤਾਂ ਮਨਾਉਣੀ ਹੋਈ ਹੁਣ ਜਿਹੜੀ ਕੋਰਟ ਮੈਰਿਜ ਫੋਟੋ ਲੱਗਣੀ ਹੈ।
ਆਏ ਨੀ ਦੇਖ ਲੈ, ਕਹਿੰਦਾ ਵੀ ਹਾਂ ਭੈਣ ਕੋਈ ਗੱਲ ਨਹੀਂ ਆਪਾਂ ਮਨਾ ਲਾਂਗੇ।
ਦੇਖਦੇ ਆ।
ਸੁਰਿੰਦਰ ਨੂੰ ਤਾਂ ਪੁੱਛ ਲਓ, ਵਿੱਚੇ ਵਿੱਚ ਮੁਸਕਰਾਈ ਜਾਂਦੀ ਬੈਠੀ।
ਸੁਰਿੰਦਰ ਦਾ ਆਪ ਖੁਸ਼ ਹੁੰਦੀ ਵੀ ਚੱਲ ਮੇਰਾ ਵਿਆਹ ਹੋਊਗਾ।
ਹਮ।
ਚੱਲ ਕੋਈ ਨਾ, ਅਸੀਂ ਤਾਂ ਹੱਸਦੇ ਹਾਂ।
ਮੇਰੀ ਜਾੜ ਨਾਲ ਜਾੜ ਵੱਜੀ।
ਤੇਰੀ ਜਾੜ ਨਾਲ ਜਾੜ ਵੱਜੀ,
ਜਾੜ ਨਾ ਜਾੜ ਤੁਰਦੀ ਤੀ,
ਤੁਰਦੀ ਦੀ ਉਹ।
ਹਮ।
ਹਾਂ,
ਤੁਰਨ ਲੱਗ ਗਈ।
ਇਹ ਜਾੜੋ ਕਰਾ ਕੇ ਆਈ ਨਾ ਅੱਜ।
ਜਿਵੇਂ ਜਸਵੀਰ ਕਹਿੰਦੀ ਤੀ, ਕਹਿੰਦੀ ਹਾਲ ਗੁੰਡੀ ਕੇ ਵੱਟਣ ਲੱਗ ਗਈ,
ਹਾਂ, ਮੈਨੂੰ ਵੀ ਰਾਤ ਵੀ ਫੋਨ
ਰੋਣਾ ਲੱਗੀ ਨੀ, ਬੈਠਣ ਲੱਗੀ ਨੀ, ਸਿੱਧਾ ਤੁਰਨੇ ਲੱਗ ਗਈ। ਇੱਕ ਐਕੜੇ ਦੀ ਜਾੜ ਲੱਗ ਗਈ ਤੁਰਨ।
ਗਰਦਨ ਖੜਾਉਣੀ ਉਹਨੇ ਤਾਂ ਜਾਂ।
ਰਾਤ ਮੈਨੂੰ ਫੋਨ ਕਰੇ, ਮੈਂ ਉਹਨੂੰ ਕਿਹਾ ਮੈਂ
ਓਹੋ, ਜਿਹੜੀ ਆ ਏ ਇਹਦੇ ਪਿੱਛੇ ਕੋਈ ਜਾੜ ਨਹੀਂ, ਜਿਹੜੀ ਉੱਪਰਲੀ ਜਾੜਾਂ ਟੱਚ ਹੋ ਗਈ, ਉਹਦੇ ਨਾਲ ਵਜਨ ਪੈ ਗਿਆ, ਦਰਦ ਹੋਣ ਲੱਗ ਗਈ ਹੁਣ ਹੋਰ।
ਹਾਂ, ਅੱਛਾ।
ਨਾਲੇ ਕਿ ਹੁਣ ਤਾਂ ਘਟਾ ਕੇ ਕਰਵਾ ਕੇ ਆਈ ਆ, ਹੁਣ ਕੱਟੀ ਨਹੀਂ।
ਆਏ ਓ ਰੱਬਾ, ਉਹ ਕੱਢੀ ਨੀ ਮੇਰੇ ਬਾਪ, ਉਹਨੇ ਡੈਡ ਕਰੀ ਗਿਆ।
ਉਹ ਡੈਡ ਤਾਂ ਹੋਈ ਨਹੀਂ ਫਿਰ, ਇਹ ਦਰਦ ਕਰਦੀ ਆ।
ਹੂੰ ਨਾ ਨਾ, ਹਜੇ ਤਾਂ ਥੱਲੇ ਤੇ ਜਿਹੜੀਆਂ ਨਸਾਂ ਕੱਟੀਆਂ ਵੀ ਉਹ ਅੱਲਾ ਅੱਲੀਆਂ।
ਹੂੰ,
ਕੱਲੀਆਂ ਪਰਸੋਂ ਨੂੰ ਪੱਕੀਆਂ ਹੋਣਾ, ਇਹਨਾਂ ਨੇ ਪਰਸੋਂ ਨੂੰ ਦੁਬਾਰਾ ਬੁਲਾਇਆ, ਹਜੇ ਤਾਂ ਕੱਚਾ ਮਸਾਲਾ ਭਰਿਆ।
ਅੱਛਾ।
ਹੂੰ
ਬਈ ਜਦ ਤੱਕ ਤੂੰ ਬੋਲ ਨਾ, ਮੂੰਹ ਬੰਦ।
ਚੁੱਪ, ਉਹ ਚੁੱਪ ਰੇ।
ਅਸੀਂ ਤੈਨੂੰ ਜਿੰਨੇ ਮਰਜ਼ੀ ਗਾਲਾਂ ਕੱਢੀ, ਜਿੱਦਾਂ ਨਹੀਂ ਬੋਲਣਾ।
ਹੂੰ
ਬਸ ਆਏ ਗੱਲ ਹੂੰ ਹੂੰ ਹੂੰ।
ਪੱਟੀ ਬੰਨਣੀ ਬਣੀ ਇਹਦੇ ਮੂੰਹ ਪਰ, ਤਾਂ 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 ਚੁੱਪ ਰਹਿ ਜੂਗੀ ਇਹ, ਨਹੀਂ ਨਹੀਂ ਰੋਪੜ ਤੇ ਲੜਦੀ ਹੋਈ ਮੇਰੇ ਨਾਲ।
ਸਿੱਕਲੀ ਲਾ ਲਓ।
ਹਾਂ,
ਚੱਲ ਕੋਈ ਨਾ।
ਗੱਲ ਇਹ ਆ, ਇੱਕ ਤਾਂ ਬੰਦਾ ਤਕਲੀਫ ਗੱਡੀ 'ਚ ਬੌਸ ਬਣਿਆ ਬੈਠਾ, ਕਦੇ ਪੀ ਸੈਂਡਵਿਚ ਖਾਣ ਬਹਿ ਜਾਂਦਾ, ਕਦੇ ਕੇਲੇ ਖਾਣ ਬਹਿ ਜਾਂਦਾ।
ਹੂੰ ਹੂੰ ਆ ਤੇਰੀ ਬਹੁਤ ਭੈੜੀ ਆਦਤ ਆ।
ਤੂੰ ਉੱਤਰ ਕੇ ਚੀਜ਼ ਲੈ ਲਾ, ਉੱਥੇ ਲਾਈਨ 'ਚ ਲੱਗਣਾ ਸੌਖਾ ਪਿਆ।
ਚੀਜ਼ ਲੈ ਲਾ। ਹਾਂ ਹਾਂ, ਆ ਤੇਰੀ ਬਹੁਤ ਭੈੜੀ ਆ। ਅੱਛਾ, ਆ ਤੇਰੇ ਵੀਰ ਜੀ ਦੀ ਮੌਜ ਆ, ਮੈਂ ਆਪਣਾ ਬੈਠੀ ਰਹੂੰਗੀ, ਆਪ ਲਿਆਉਣੇ ਜਾ ਕੇ।
ਵੀਰ ਜੀ ਆਪ ਇੱਥੇ ਮੈਨੂੰ ਫਿਰਨਾ ਪੈਂਦਾ।
ਉਹ ਤਾਂ ਆਪਣਾ ਖਹਿੜਾ ਛਡਾਉਂਦਾ, ਮੈਨੂੰ ਪਤਾ ਇੱਥੇ ਕਿ ਮੈਂ- ਜਿਹੜੀ ਮੇਰੇ ਨਾਲ ਬੀਤਦੀ ਉਹ ਤਾਂ ਮੈਨੂੰ ਪਤਾ, ਤੁਹਾਨੂੰ ਥੋੜ੍ਹਾ ਪਤਾ।
ਲੈ,
ਲੈ
ਹਾਂ,
ਕਹਿੰਦਾ ਉਹ ਤਾਂ ਆਪਣਾ ਖਹਿੜਾ ਛਡਾਉਂਦਾ, ਮਤਲਬ ਕਿ ਕਹਿਣਾ ਕਿ ਚਾਹੁੰਦਾ?
ਜੇ
ਖਹਿੜਾ ਛਡਾਉਂਦਾ ਉਹਨੂੰ ਆਏ ਵੀ ਮੈਂ ਹੁਣ ਲਿਆ ਕੇ ਇੱਥੇ ਸਮਾਨ ਲੈ ਕੇ ਵੜ ਜਾਣਾ, ਜੇ ਤੁਹਾਨੂੰ ਛੱਡਤਾ ਖੁੱਲ੍ਹਾ ਬਸ ਫਿਰ ਤਾਂ ਤੁਸੀਂ ਪਤਾ ਨਹੀਂ ਦੋ
ਜਦ ਦੀਦੀ ਵੀ ਨਾਲ ਜਾਂਦੀ
ਖੁੱਲਾ ਕਿਆ
ਦੋ ਘੰਟੇ
ਆ।
ਗੱਲ ਡੰਗਰ ਆ ਮੈਂ ਜਿਹੜਾ ਖੁੱਲਾ ਛੱਡਦਾ।
ਬਾਅਦ ਆਉਣਾ, ਪਤਾ ਨਹੀਂ ਢਾਈ ਘੰਟੇ ਬਾਅਦ ਮੁੜਨਾ। ਖੁੱਲ੍ਹਾ ਹੋਈ ਗੱਡੀ ਦੀ ਟਾਕੀ ਖੁੱਲ੍ਹੀ ਛੱਡਤੀ ਵੀ ਜਦ ਬਾ- ਬਾਹਰ ਨਿਕਲ ਗਿਆ। ਹੁਣ ਇਹ ਮੈਨੂੰ ਪਤਾ ਤਾਂ ਵੀ ਦੇਖ ਇਹਦੀ ਜੜ ਦਰਦ ਕਰਦੀ ਇਹਨੂੰ, ਮੈਂ ਕਿਹਾ ਵੀ ਜਾ ਆਪੇ ਦੇਖ ਕੇ ਲਿਆ ਸਮਾਨ। ਇਹਨੇ ਮਿੰਟ ਪੰਜ ਨਹੀਂ ਲਾਏ, ਨਾਲੇ ਮਨ ਦੇ ਵਿੱਚ ਗਾਲਾਂ ਕੱਢਦੀ ਜਾਏਗੀ ਮੈਨੂੰ, ਨਾਲੇ ਮਿੰਟ ਪੰਜ 'ਚ ਸਮਾਨ ਲੈ ਕੇ ਮੁੜਿਆ ਈ। ਜੇ ਕਿਤੇ ਮੈਂ ਚੱਲ ਜਾਂਦਾ ਬਸ ਹਰ ਗਿਆ ਤਾਂ ਫਿਰ
ਲੈ,
ਹਾਂ, ਫਿਰ ਆ ਤਾਂ ਕੋਈ ਕੋਈ ਗੱਲ ਬਣੀ ਆ।
ਲੈਣੀ ਤਾਂ ਇੱਕ ਚੀਜ਼ ਸੀ।
ਹਾਂ।
ਫਿਰ ਇੱਕ ਥੋੜ੍ਹੋ ਲੈ ਹੁੰਦੀ ਫਿਰ ਤਾਂ ਗੂਗਲ ਪੇ। ਹੁਣ ਮੈਂ ਇਹਨੂੰ ਲਿਮਟ ਵਿੱਚ ਪੈਸੇ ਫੜਾਤੇ ਪੰਜ ਸੌ ਰੁਪਈਆ, ਉਨੇ 'ਚ ਮੁੜਿਆ ਈ।
ਹਾਂ, ਆਪਣੇ ਕੋਲ ਤੋਂ ਪਾਏ ਲੈਣੇ ਆ ਤੇ
ਚੱਲ ਲੈ ਲਈ ਤੂੰ ਤੇ ਲ- ਉਹ ਤੁਹਾਡਾ ਹਿਸਾਬ ਕਿਤਾਬ ਮਾਮਾ ਧੀਆਂ ਦਾ, ਤੁਹਾਡਾ ਦੋਹਾਂ ਦਾ ਦੇਖਣਾ। ਜੇ ਮੈਂ ਚੱਲ ਜਾਂਦਾ ਫਿਰ ਇਹਨੇ ਕਹਿਣਾ ਤਾਂ ਗੂਗਲ ਪੇ ਕਰਨਾ ਤਾਂ ਇਹ ਜੀ ਆ ਕਰਨ ਦੇ ਬਹੁਤ ਵਧੀਆ ਲੱਗਣੀ ਹੈ ਇਹ ਜੀ ਆ।
ਉਹ ਫਿਰ ਕੋਈ ਮਾੜੀ ਚੀਜ਼ ਹੈ ਜੇ ਨਿਆਣੇ ਨੂੰ ਚੀਜ਼ ਪਸੰਦ ਆ ਗਈ ਮੈਨੂੰ।
ਹੂੰ ਹੂੰ
ਉਹ ਤਾਂ ਲਿਆਉਣਾ ਹੀ ਹੈ ਨਿਆਣਿਆਂ ਨੂੰ, ਹਜ਼ੂਰ ਸਾਹਿਬ ਨੂੰ ਕੱਪੜੇ ਆਉਣੇ ਹੀ ਹੈ।
ਫਿਰ ਦੂਏ ਪਾਸੇ ਨੂੰ
ਹੂੰ
ਜੇ ਅੱਜ ਨਹੀਂ ਪੁੱਤ ਫਸਿਆ, ਕੱਲ ਨੂੰ ਫਸ ਜੂ।
ਪੁੱਤ ਕਿਆ ਹੁੰਦਾ ਏ,
ਉਹ ਕਹਾਵਤ ਆ,
ਆਹੋ, ਫਿਰ ਫਸਿਆ ਤਾਂ ਮੰਨ, ਜਦ ਮਰਜ਼ੀ ਭੱਜ ਮੈਨੂੰ, ਜਿੱਦਣ ਮਰਜ਼ੀ ਭੱਜ ਲੈ, ਕਦੇ ਤਾਂ ਸੰਗਲ ਪੈਣਾ ਹੀ ਪੈਣਾ।
ਜਿੱਦਾਂ ਮਰਜ਼ੀ ਲਾ ਲਾ, ਅੱਜ ਨਹੀਂ ਤਾਂ ਕੱਲ ਨੂੰ ਸੀ।
ਉਹ ਤਾਂ ਮੈਂ ਲਿਆਉਣੇ ਆਪੇ, ਤੁਹਾਨੂੰ ਦੱਸਣਾ ਵੀ ਨਹੀਂ ਜਿੱਦਣ ਮੈਂ ਲੈ ਕੇ ਆਉਣੇ।
ਲੈ।
ਘਰ ਦੇ ਕੱਪੜੇ ਨਹੀਂ ਆਉਣੇ ਫਿਰ ਵਧੀਆ।
ਹੂੰ ਤੈਨੂੰ ਨਹੀਂ ਆਉਂਦੇ ਲੈਣੇ ਆਉਂਦਾ।
ਹੂੰ ਉਹ ਬੱਲੇ ਤੁਹਾਡੇ ਸਾਵਾਸੇ ਆ ਦੋ ਚਾਰ ਸਾਲ ਤੇ ਤੂੰ ਕੱਪੜੇ ਲਿਆਉਣ ਲੱਗੀ ਆ।
ਪਹਿਲਾਂ ਬਾਈ ਲਿਆਉਂਦਾ ਤਾ।
ਹਾਂ ਫੇਰ ਹੁਣ ਵੀ ਬਾਈ ਲਿਆ ਦੂਗਾ ਉਹ, ਹੁਣ ਵੀ ਬਾਈ ਲਿਆ ਦੂ।
ਆਪ ਕਦ ਲਿਆਂਦਾ? ਆਪ ਕਦ ਲਿਆਂਦੇ ਆ? ਆਪ ਕਦ ਲਿਆਂਦੇ ਆ ਦੱਸਿਓ?
ਕੋਈ ਨਾ, ਫੇਰ ਕੀ ਹੋ ਗਿਆ।
ਇਹ ਆਪ ਨਹੀਂ ਲੈ ਕੇ ਆਏ ਇਹ ਕਦੇ ਵੀ।
ਨਾ ਇਹ ਤਾਂ ਲਿਆਇਆ ਇੱਕ।
ਗੂਗਲ ਪੇ ਕਰਦੇ ਆ ਇਹ।
ਨਹੀਂ ਲਿਆਇਆ, ਮਤਲਬ ਕਿ ਇਹ ਛੋਟੇ ਜਿਹੇ ਹੁੰਦੇ ਨੂੰ ਲਿਆਇਆ ਹੈ।
ਹੂੰ
ਰੈੱਡ ਰੈੱਡ ਟੋਪੀ ਵਾਲੇ।
ਹੂੰ
ਰੈੱਡ ਕਲਰ ਲੈ ਕੇ ਆਏ ਤੇ ਦੱਸ, ਆਪ ਰੈੱਡ ਕਲਰ ਦੀ ਸ਼ਰਟ ਨਾ ਪਾਵੇ।
ਹਾਂ, ਵਧੀਆ ਲੱਗਦਾ ਤਾਂ ਅਗਲੇ ਦੇ ਮੁੰਡਾ ਗੋਰਾ ਤਾਂ
ਹੂੰ ਹੁਣ ਵੀ ਗੋਰਾ ਹੀ ਆ।
ਤਾਂ ਹੂੰ ਛੋਟੇ ਬੱਚੇ ਦੇ ਤਾਂ ਇੱਕਣਾ ਦੇ ਵਧੀਆ ਲੱਗਦੇ।
ਹੁਣ ਪਤਾ ਉਹ ਕਿਆ ਕਰਦਾ, ਉਹਨੂੰ ਵੀ ਜਵਾਨੀ ਚੜ੍ਹਦੀ ਆ,
ਹੂੰ
ਨਵੇਂ ਕੱਪੜੇ ਪਾ ਕੇ ਘਰੇ ਫਿਰੀ ਜਾਂਦਾ ਪ੍ਰਾਹੁਣਾ। ਵੈਸੇ ਇੱਕ ਗੱਲ ਚੰਗੀ ਵੀ ਆ, ਤੈਂ ਵੀ ਤਾਂ ਛੋਟੀਆਂ ਕਰ ਕਰਕੇ ਕੱਢਣੀਆਂ ਤੀਆਂ, ਉਹ ਕਹਿੰਦਾ ਹੁਣ ਪਾਏ ਲੈਂਦਾ।
ਚੱਲ ਕੋਈ ਨਾ। ਅੱਜ ਉਹ ਤੇਰੇ ਵੀਰ ਜੀ ਪਤਾ ਕਿਆ ਕਹਿੰਦੇ?
ਹੂੰ
ਕਹਿੰਦੇ ਉਹ ਸ਼ਰਟਾਂ ਪਾ ਨਾਲੇ ਲੋਅਰ ਜਿਹੜੀ ਮੈਂ ਤੈਨੂੰ ਉੱਥੇ ਤੇ ਲੈ ਕੇ ਆਇਆ ਆਪਣੇ ਉੱਥੇ ਗਏ ਤੇ ਮਾਈਆ ਜੋੜ ਜੀ।
ਹੂੰ
ਸ਼ਰਟ ਪਾ ਲਈ, ਲੋਅਰ ਪਾਈ ਨੀ।
ਹੂੰ
ਕਹਿੰਦਾ ਰੋਪੜ ਨੂੰ ਜਾਣ ਲੱਗੇ ਪਾਉਂਗੇ ਪਾਪਾ। ਚੱਲ ਕੋਈ ਨਾ।
ਅੱਛਾ,
ਬਈ ਮੇਰੀ ਗੱਲ ਸੁਣੋ ਇੱਕ, ਅਸੀਂ ਤਾਂ ਬੋਲੀ ਜਾਂਦੇ ਆ ਵੀ ਪਿੰਦਰਾ ਹੱਸੀ ਜਾਂਦਾ, ਸੁਰਿੰਦਰ ਵਿਚਾਰੀ ਕੁਛ ਵੀ ਨਹੀਂ ਬੋਲਦੀ। ਸੁਰਿੰਦਰ, ਸੁਰਿੰਦਰ ਅੱਜ ਤੈਨੂੰ ਜਾਣ ਨਹੀਂ ਦੇਣਾ ਹੈਗਾ।
ਇਹ ਤਾਂ ਗੁੰਨ ਬੱਟਾ ਜੀ ਬਣ ਕੇ ਬੈਠੀ ਰਹਿੰਦੀ, ਚੱਕਰ ਕਿਆ ਨੂੰ ਪੁੱਛੋ ਤਾਂ ਸਹੀ।
ਠੀਕ।
ਬਸ ਠੀਕ ਹੈ, ਇੰਨੀ ਕੁ ਗੱਲ ਆ।
ਬਚੂਸਾ ਜਿਹਾ ਦੇਤਾ।
ਬਸ ਇੱਥੇ ਤੱਕ ਬਸ ਠੀਕ ਆ।
ਗੱਲ ਸੁਣ ਮੇਰੀ ਸੁਰਿੰਦਰ, ਕੜੀ ਲੈ ਕੇ ਜਾਣੀ ਆ?
ਹੂੰ।
ਚਾਵਲ
ਚੌਲ ਨੀ ਮੈਂ ਖਾਂਦੀ ਹੂੰ, ਕੜੀ ਖਾ ਲੈਂਦੀ ਆ, ਚੌਲ ਨੀ ਖਾਂਦੀ।
ਕੜੀ ਖਾ ਲਈ? ਬਸ ਫੇਰ ਕੜੀ ਬਣ ਗਈ ਜਦ ਜਦੇ ਚੱਲ ਜਿਓ। ਬਣਨ ਦੇਣੀ
ਖੜੀ ਬਣੇ ਸੱਤ ਵਜੇ ਤੱਕ।
<laughs>
ਨਹੀਂ, ਰਹਿ ਕਾਤੇ ਨਹੀਂ ਸਕਦੇ ਵਿੱਕੀ ਇਹ?
ਡੈਡੀ ਕਰਕੇ ਕੱਲ ਵੀ ਗਏ ਤੇ ਓਹੋ, ਇਹ
ਓ ਯਾਰ, ਇੱਕ ਦਿਨ ਦਾ ਕਿਆ ਹੋ ਗਿਆ?
ਕੱਲ ਕਿ
ਕਹਿੰਦੇ ਅਸੀਂ ਕੱਲ ਵੀ ਗਏ ਹੋਏ ਤੇ ਘਰੋਂ ਪਾਸਪੋਰਟ ਅਪਲਾਈ ਕਰਕੇ ਆਏ, ਵਧਾਈਆਂ ਦੇ ਸਮ ਕੇ ਕੁੜੀ ਨੂੰ।
ਕੱਲ ਕਿੱਥੇ? ਹੂੰ ਚੜੂਗੀ ਜਹਾਜ਼, ਇਹ ਵੀ ਹਟਦੀ ਨਹੀਂ।
ਨਹੀਂ ਹਾਂ, ਇਹਦੇ ਵੀ ਕਰਮਾਂ 'ਚ ਹੋਇਆ, ਕੋਈ ਰੋਕ ਨਹੀਂ ਸਕਦਾ।
ਹੂੰ ਹੂੰ
ਵਧੀਆ ਗੱਲ ਆ, ਜਾਊਗੀ ਆਪਣੇ ਘਰ ਵਾਲੇ ਕੋਲ ਹਨਾ ਵੀ।
ਭਾਈ ਵਧੀਆ ਗੱਲ,
ਨਾ ਨਾ, ਮੈਂ ਤਾਂ ਆਪ ਕਹਿੰਦਾ ਮੇਰੀ ਜ਼ਿੰਮੇਵਾਰੀ ਘਟੂਗੀ। ਹੂੰ
ਟੈਨਸ਼ਨ ਫ੍ਰੀ ਰਹਾਂਗੇ ਆਪਾਂ, ਆਰਡਰ ਕਰਿਆ ਕਰਾਂਗੇ ਨਾ ਚੀਜ਼ਾਂ ਭੇਜੋ ਓਏ।
ਹੂੰ
ਹੂੰ
ਫਿਰ ਇਹਨਾਂ ਨੇ ਸਾਲਿਆਂ ਨੇ ਫੋਨ ਨਹੀਂ ਚੱਕਿਆ ਕਰਨਾ, ਹੁਣ ਫੋਨ ਕਰ ਕਰਕੇ ਕਰਤਾਈ ਜਾਂਦੇ ਮੈਨੂੰ।
<laughs> ਇੱਕ ਸਿਆਪਾ ਤਾਂ।
ਹੂੰ
ਹਾਂ
ਚੱਲ ਕੋਈ ਨਾ।
ਪਰ ਇੱਕ ਗੱਲ ਆ, ਬਾਹਰਲੇ ਵਿਗੜੇ ਹੋਏ ਬਹੁਤ ਆ, ਜਦ ਆਪ ਤਾਂ ਵਿਹਲੇ ਹੁੰਦੇ ਆ ਫੋਨ ਲਾ ਲੈਂਦੇ ਆ, ਇੱਧਰ ਦੁਨੀਆ ਦਾ ਕੰਮ ਨਹੀਂ ਦੇਖਦੇ।
ਹੂੰ ਹੂੰ
ਅੱਛਾ, ਵਿਹਲੇ ਕਦ ਹੁੰਦੇ ਆ? ਵਿਹਲੇ ਕੋਈ ਨਹੀਂ ਹੁੰਦਾ ਹੈਗਾ, ਕੰਮ 'ਚ ਫੋਨ ਲੱਗਦਾ ਉੱਥੇ।
ਹੂੰ ਕੰਮ 'ਚ ਹੀ ਲੱਗਦਾ, ਸਹੀ ਗੱਲ, ਨਾਲੇ ਕੰਮ ਕਰੀ ਜਾਣਾ।
ਭਾਈ ਇਹਨਾਂ ਦੇ ਕੰਨ
ਵਿਹਲੇ ਬੈਠੇ ਕਦੇ ਵੀ ਵਿਹਲੇ ਬੈਠ ਕੇ ਬੰਦਾ ਫੋਨ ਨਹੀਂ ਲਾਊਗਾ, ਜਾਂ ਵਿਹਲਾ ਉਹ ਫੋਨ ਨਹੀਂ ਲਾਊਗਾ।
ਹਾਂ, ਨਹੀਂ ਲਾਉਂਦਾ। ਹਾਂ,
ਕਿਉਂ? ਮੋਬਾਈਲ ਉਹ ਟਾਈਮ ਨੂੰ ਮੋਬਾਈਲ ਦੇਖਣ ਦਾ ਹੁੰਦਾ।
ਸਹੀ ਗੱਲ ਆ।
ਹੂੰ
ਹੁਣ ਮੇਰੀ ਭੈਣ ਨਾਲੇ ਘਰ ਦਾ ਕੰਮ ਕਰਦੀ ਹੁੰਦੀ ਹੈ, ਸਾਹਮਣੇ ਵੀਡੀਓ ਕਾਲ ਕਰੀ ਵੀ ਹੁੰਦੀ ਹੈ ਮੇਰੇ।
ਹੂੰ
ਉਹ ਕਦੇ ਇੱਧਰ ਚਲੇ ਜਾਂਦੀ ਹੈ, ਮੈਂ ਕਿਹਾ ਇਹਦੇ ਤਾਂ ਫੋਨ ਲਾ ਕੇ ਬਿਠਾ ਦੇ ਤੇ ਮੇਰੇ ਵਰਗੀ ਬੰਦ ਹੋ ਜਾਂਦੀ ਹੈ ਵੀ ਆਪ ਕੋ ਕੰਮ ਕਰਦੀ ਫਿਰੀ ਜਾਂਦੀ ਹੈ।
ਆਹਾ ਵੀਡੀਓ ਕਾਲ ਲਾ ਕੇ ਫੋਨ ਗੇਜ ਚ ਪਾਉਂਦਾ ਹੁੰਦਾ, ਕੰਨਾਂ 'ਚ ਹੈੱਡਫੋਨ ਟੁੱਟੀ ਠੱਕੀ ਹੁੰਦੀ।
ਉਹਦਾ ਡੋਜ਼ਰ ਜਿਹੀ ਦੀ ਜਿਹੜਾ ਉਹਦੇ ਵਾਲਾ ਡੋਜ਼ਰ ਜਿਹੀ ਦੀ ਆਵਾਜ਼ ਆਉਂਦੀ ਹੁੰਦੀ ਉੱਥੇ ਤੇ।
ਰੂਲਰ ਦੀ।
ਹਾਂ, ਰੂਲਰ ਕਿਆ ਹੁੰਦਾ, ਕਿਆ ਹੈ ਉਹ?
ਜੇਸੀਬੀ।
ਜੇਸੀਬੀ ਹੈ, ਪੱਠੇ ਇਕੱਠੇ ਕਰਨ।
ਮੁੰਡਾ ਡਰਾਈਵਰ ਆ ਪੱਕਾ।
ਹਾਂ, ਗੱਡੀ ਤਾਂ ਆਈ ਨਹੀਂ ਇਹਨੂੰ ਉਦਣ ਕਿਤੇ ਤਾਂ ਲੜਾਉਣ ਲੱਗਿਆ ਤਾਂ ਗੱਡੀ।
ਹੂੰ, ਫੇਰ ਦਿੰਦੀ ਗੱਡੀ।
ਗੱਡੀ ਆਪਾਂ ਚਲਾਉਣੀ ਓ ਨਹੀਂ ਹੈਗੀ।
ਕਾਹਤੇ ਨਹੀਂ ਚਲਾਉਣੀ?
ਮੈਂ ਮੋਟਾ ਹੀ ਨਾ
ਪਰ ਮੈਨੂੰ ਨਾ ਬੁਲਾਓ।
ਹੈਂ?
ਤੁਹਾਨੂੰ ਬੁਲਾਉਂਦੀ ਕੌਣ ਆ?
ਹਾਂ, ਤੂੰ ਚੁੱਪ ਹੋਏ ਨਹੀਂ ਸਕਦੀ ਜਿੱਦਾਂ ਤੂੰ ਚੁੱਪ ਹੋ- ਹੂੰ ਹੂੰ ਔਖਾ ਹੀ ਹੈ ਕੰਮ।
ਤੈਨੂੰ ਬੁਲਾਉਂਦਾ। ਕਲਾਸ ਲਿਆ ਭਾਜੀ, ਪੱਟ ਦੀ ਜੜ।
ਤੇ ਭਰਾਉਣੀ ਆ ਯਾਰ, ਅਕਲ ਝਾੜ ਆ ਜੋ ਵੀ ਪੱਟ ਤੀ ਖਤਮ ਆ ਕੰਮ।
ਅਕਲ ਜੜ ਆ ਗਈ ਤੀ।
ਹੁਣ ਖਾਲੀ ਕਰੀਏ।
ਯਾਰ, ਜਿਹੜਾ ਮਸਾਲਾ ਮੇਰੇ ਭਰਿਆ ਹੋਇਆ ਤਾ ਦੋ- ਜਿਹੜਾ ਮੈਂ ਰੀਤ ਜਦ ਛੋਟੀ ਜਿਹੀ
ਹੂੰ
ਕੱਢੇ ਆਏ।
ਭਰਾ ਕੇ ਨਹੀਂ ਤੀ ਤੀ, ਉਹ ਨਿਕਲ ਗਿਆ ਆਪਣੇ ਆਪੇ।
ਅੱਛਾ।
ਫਿਰ ਹੁਣ ਜਿਹੜਾ ਮਾੜਾ ਜਿਹਾ ਰਹਿ ਗਿਆ ਤਾਂ ਉਹ ਵੀ ਉਹਨੇ ਕੱਢਤਾ, ਨਸਾਂ ਵਿੱਚ ਸੂਈਆਂ ਮਾਰ ਮਾਰ ਕੇ ਚਾਰ ਥਾਂ।
ਅੱਛਾ।
ਜਿਵੇਂ ਖੂਨ ਤਾਂ ਚੱਲਿਆ ਬਹੁਤ ਆ, ਪਰ ਹੁਣ ਜਦ ਦੋ ਟੀਕਿਆਂ ਤੋਂ ਬਾਅਦ ਸੁੰਨ ਉਤਰਿਆ ਨਾ, ਮੈਨੂੰ ਪਤਾ ਜਾਂ ਮੇਰੇ ਰੱਬ ਨੂੰ।
ਹੂੰ।
ਜਿਹੜੇ ਤਕੜੇ ਅਮਲੀ ਹੁੰਦੇ ਆ ਉਹਨਾਂ ਦੇ ਦੋ ਟੀਕੇ ਲੱਗਦੇ ਆ।
ਮੇਰੇ ਦੋ ਲੱਗੇ।
ਜਿਹੜਾ ਬੰਦਾ ਮਤਲਬ ਐਨ ਸਹੀ ਹੁੰਦਾ ਹੈ, ਉਹਦੇ ਇੱਕ ਟੀਕੇ ਨਾਲੇ ਸੁੰਨ ਹੋ ਜਾਂਦਾ। ਹੁਣ ਤੂੰ ਦੇਖ ਲੈ ਵੀ ਕਿਆ ਹੈ, ਤੂੰ ਅਮਲਣਾ ਤੂੰ ਪੱਕੀ।
ਮੈਂ ਮੈਂ ਫੀਮ ਖਾਂਦੀ ਹਾਂ ਡੇਲੀ ਸਵੇਰੇ ਉੱਠ ਕੇ।
ਡਾਕਟਰ ਕਹਿੰਦਾ ਚਾਹ ਨਹੀਂ ਪੀਣੀ ਸਵੇਰੇ ਉੱਠ ਕੇ ਤੜਕੇ ਤੇ। ਮੈਂ ਕਿੰਨੇ ਵਜੇ ਉੱਠਿਆ ਅੱਜ? ਸਾਢੇ ਪੰਜ ਵਜੇ। ਕਹਿੰਦੀ ਮੈਨੂੰ ਚਾਹ ਦਾ ਗਲਾਸ ਬਣਾ ਕੇ ਦੇ ਦਿਓ।
ਦੇ- ਦੇਖੀ ਦੀਦੀ, ਇੱਕ ਗੱਲ ਆ, ਮੈਂ ਰਾਤ ਨੂੰ ਪਾਣੀ ਪੀਣੇ ਪਿਆਸ ਲੱਗੀ ਜਾਂਦੀ ਆ, ਔਰ ਹੁੰਦਾ ਠੰਡਾ ਪਾਣੀ, ਉਹ ਗਲਾ ਫੜ ਲੈਂਦਾ ਰਾਤ ਨੂੰ।
ਮਾਮਾ ਸੈਰ ਕਰਕੇ ਮੁੜ ਆਉਣਾ।
ਹੂੰ।
ਜੇ ਸਵੇਰੇ ਉੱਠ ਕੇ ਇੱਕ ਚਾਹ ਦਾ ਕੱਪ ਮੰਗ ਲਿਆ, ਕਿਆ ਮੰਗ ਲਿਆ ਭਾਈ, ਉਹ ਵੀ ਨਹੀਂ ਮੈਂ ਅੱਜ ਤੇ ਬਾਅਦ ਮੰਗਣਾ।
ਕਿਆ ਹੋ ਗਿਆ ਕਹਾਂ?
ਮੈਂ ਤਾਂ ਆਪ ਸਵੇਰੇ ਬਹੁਤ ਪਛਤਾਈ।
ਉਹ ਨਹੀਂ, ਇਹ ਨਹੀਂ ਗੱਲ ਹੈਗੀ। ਮੈਂ ਸੈਰ ਕਰਕੇ ਮੁੜਿਆ ਛੇ ਸਾਢੇ ਛੇ ਵਜੇ, ਚਾਹ ਦਾ ਕੱਪ ਕੁਣੀ ਪਿਆ ਤਾ ਉਹ।
ਦੁਬਾਰਾ ਦੀਦੀ ਨੇ ਦੇਤੀ ਤੀ।
ਆ ਇੱਥੇ ਰੱਖ।
ਹਾਂ।
ਉਹ ਮੇਰੇ ਰੱਬਾ, ਡਾਕਟਰ ਵੀ ਤਾਂ ਹੀ ਇੱਕ ਸੱਚਾ ਹੈ ਵਿਚਾਰਾ।
ਓਏ।
ਡਾਕਟਰ ਕਹਿੰਦਾ ਤੁਸੀਂ ਸਾਲਾ ਖਾਣ ਪੀਣ ਦਾ ਪਰਹੇਜ਼ ਨਹੀਂ ਰੱਖਦੇ, ਤੀਏ ਦਿਨ ਮੇਰੇ ਕੋਲ ਨੂੰ ਆ ਜਾਂਦੇ ਮੂੰਹ ਚੱਕ ਕੇ।
ਮੈਨੂੰ ਤਾਂ ਮਿਰਚਾਂ ਮਿਰਚਾਂ ਹੀ ਕਰੀ ਜਾਂਦਾ ਹੁਣ।
ਹਾਂ, ਉਹ ਠੀਕ ਹੈ।
ਨਹੀਂ, ਮੈਨੂੰ ਹਾਸੀ ਆਈ, ਜੈਸਮੀਨ ਤੇ ਗੱਲ ਚੱਲਦੀ ਤੀ, ਕਹਿੰਦੇ ਵੀ ਪਾਪਾ ਚਾਹ ਪੀਂਦਾ ਸਾਡਾ, ਪਾਪਾ ਬਹੁਤ ਚਾਹ ਪੀਂਦਾ ਹੈ, ਪਾਪਾ ਪੰਜ ਛੇ ਵਾਰ ਪੀ ਲੈਂਦਾ ਸ਼ਾਮ ਤੱਕ, ਵੀ ਉਹਨੂੰ ਮਤਲਬ ਰੋਕਦੇ ਤੇ ਹੈ ਨਾ ਚਾਹ ਪੀਣ ਤੇ।
ਹੂੰ।
ਭਾਈ ਮੈਨੂੰ ਹਾਸੀ ਆਈ ਜਾਵੇ ਆਪਣਾ ਮਨੋ ਮਨ ਮਨੋ ਮਨ ਆਏ ਹਾਸੀ ਆਈ ਜਾਵੇ ਸਾਡੇ। ਮੈਂ ਕਿਹਾ ਤੁਹਾਡਾ ਤਾਂ ਪਾਪਾ ਸ਼ਾਮ ਤੱਕ ਪੰਜ ਵਾਰ ਚਾਹ ਪੀਂਦਾ, ਸਾਡੇ ਤਾਂ ਘੰਟੇ ਦੋ ਘੰਟੇ ਤੱਕ ਪੂਰੀ ਹੋ ਜਾਂਦੀ ਹੈ, ਪੰਜ ਛੇ ਵਾਰ ਤਾਂ।
ਨਾ ਮੈਂ ਤਾਂ ਸੱਚੀ ਸਵੇਰੇ ਚਾਹ ਛੱਡਣੀ ਹੈ।
ਪਰ ਇਹ ਅੱਜ ਇੱਕ ਚਮਤਕਾਰ ਹੋਇਆ ਪਿੰਦਰ, ਮੈਂ ਸਵੇਰ ਦੀ ਉਹ ਚਾਹ ਪੀਤੀ ਵੀ ਅੱਜ ਮੈਂ ਬਣਾਈ ਹੋ ਨਹੀਂ।
ਬਾ ਇੱਕ ਨਹੀਂ ਛੱਡਣੀ ਆ, ਇੱਕ ਨਹੀਂ ਛੱਡਣੀ ਆ।
ਨਾ ਹੀ ਨਹੀਂ ਛੱਡੋ ਨਹੀਂ ਆਏ ਤਾਂ ਹੁਣ ਇੱਕ ਅੱਧੀ ਵਾਰ ਪੀਵਾਂਗੇ ਬੰਦ ਚਾਰਜ ਹੋਣ ਵਾਸਤੇ।
ਉਹ ਤਾਂ ਠੀਕ ਹੈ। ਤੇ ਪਾਪਾ ਜੀ ਚਾਹ ਨਾ ਪੀਂਦੇ ਹੁੰਦੇ, ਮੈਂ ਸਾਲੀ ਚਾਹ ਪੱਤੀ ਨਹੀਂ ਤੀ ਲਈ ਕਰਨੀ।
ਭੈਣੇ ਬਹੁਤ ਆ ਦੀਦੀ, ਹੁਣ ਤੈਂ ਵੀ ਬਾਟੀ ਭਰ ਕੇ ਲਸਣ ਦੀ ਪਾਉਣੀ।
ਦੇਖ ਸੰਦੀਪ ਉਰੇ ਖੜੀ ਹੁੰਦੀ ਆ ਬੈ
ਹੂੰ।
ਮੇਥੇ ਪਾ ਲਾ।
ਬੈ ਬੈ ਦਾ ਮਤਲਬ ਬੈ।
ਮੈਂ ਬਾ
ਇਹ ਮੇਥੇ ਪਾ ਲਈ ਭੈਣੇ।
ਠੀਕ ਹੈ ਭੈਣੇ, ਉਹ ਤੁਹਾਡੀ ਗਾਏ ਨੂੰ ਕਹਿੰਦੇ ਦਵਾਈ ਦਵਾਈ ਜ਼ਿਆਦਾ ਲਾਤੀ ਤੇ ਠੀਕ ਆ?
ਇਹੀ ਹੈ ਡਾਕਟਰ ਸਾਹਿਬ।
ਜਾ ਪਿੰਦਰੇ।
ਉਹਨੇ ਚੱਟ ਲਈ ਪਿੰਡਾ, ਉਹਦੀ
ਚੱਟੀ ਚੱਟਿਆ
ਹਾਏ।
ਅੱਖੇ ਵਿਚਾਰੀ ਦੀ ਉਲਟੀ ਹੋ ਗਈ।
ਚੱਟਿਆ ਨਹੀਂ ਉਹਨੇ, ਉਹਨੂੰ ਸਮੈਲ ਚੜ ਗਈ ਕਿਉਂ ਚਿਚੜੀਆਂ ਜ਼ਿਆਦਾ ਤੀ। ਮੈਂ ਜਵਾਈ ਉਹਨੇ ਕਿਹਾ ਦੋ ਟੱਕਣ, ਮੈਂ ਢਾਈ ਟੱਕਣ ਪਾ ਤੇ।
ਹੂੰ।
ਹੂੰ
ਤਾਂ ਹੀ ਫਿਰ ਉਹ ਚੜ ਗਈ।
ਹੂੰ
ਸਹੀ ਗੱਲ ਆ। ਹੁਣ ਤਾਂ ਠੀਕ ਆ।
ਚਿਚੜੀ ਜ਼ਿਆਦਾ ਲੱਗੀ ਹੋਈ ਸੀ। ਹੁਣ ਤਾਂ ਠੀਕ ਆ।
ਚਲੋ।
ਹੂੰ
ਮੈਂ ਪੈਂਦੀ ਪੜੱਕੀ ਗਾਂ ਦੇਖ ਲਈ, ਇਹਨੇ ਕਿ ਅੱਧਾ ਕਿਲੋ ਦੁੱਧ ਦਿੱਤਾ। ਬਾਹਰ ਉੱਠ ਕੇ ਦੇਖਿਆ, ਮੈਂ ਕਿਹਾ ਉਹਦੇ ਕੰਨ ਠੰਡੇ। ਮੈਂ ਡਾਕਟਰ ਨੂੰ ਬੁਲਾਓ, ਟੀਕੇ ਲਾਓ, ਇਹਦੇ ਬੁਖਾਰ ਚੜਿਆ ਇਹਨੂੰ।
ਪਿਆਜ਼ ਚੀਰ ਲੈ,
ਫਿਰ ਤਾਂ ਕੰਮ ਛੇੜਤਾ ਜਾਣੀ ਸਰਿੰਦਰਾਂ ਨੂੰ।
ਪਿਆਜ਼ ਤਾਂ ਨਹੀਂ ਚੀਰੇ,
ਨਹੀਂ, ਇਹਨੇ ਸੁਬਾਹ ਉੱਠਦੀ ਸਾਰ ਕਹਿੰਦਾ ਦੁੱਧ
ਨਾ।
ਪਿਆਜ਼ ਅੰਦਰ ਪਏ।
ਇੱਕ ਲਿਆ, ਅੱਧਾ ਲੀਟਰ ਦਿੱਤਾ ਦੁੱਧ ਗਾਂ ਨੇ।
ਪਿੰਦਰੇ ਜਾਂ ਅੰਦਰੋਂ ਇੱਕ ਬਾਲਟੀ, ਇੱਕ ਜਿਹੜੀ ਬਾਲਟੀ ਪਈ ਹੋਣੀ ਭੂਰੀ ਜੀ
ਇੱਥੇ ਪਈ ਹੈ ਟੋਕਰੀ।
ਮੂਹਰੇ ਪਈ ਆ ਬਾਲਟੀ ਫਰਿੱਜ ਦੇ, ਫਰਿੱਜ ਦੇ ਮੂਹਰੇ ਪਈ ਬਾਲਟੀ, ਬਾਲਟੀ ਚੱਕ।
ਨਾ, ਮੈਂ ਅੰਦਰ ਰੱਖਤੀ ਬਾਲਟੀ। ਔਰ ਪਲੇਟ ਚੱਕ ਲਿਆ ਵੀਰੇ,
ਜੇ ਕੜੀ ਖਾਣੀ ਹੈ ਇਹ ਤਾਂ ਬਈ ਸਾਰਿਆਂ ਨੂੰ ਹੱਥ ਲਾਉਣਾ ਪੈਣਾ।
ਇੱਕ ਪਲੇਟ ਚੱਕ ਲਿਆ।
ਬਸ ਸਰਿੰਦਰ।
ਹਾਂ,
ਹਾਂ, ਪਿਆ ਚੀਰ ਲਈਏ ਹੁਣ ਆਪਾਂ।
ਕਈ ਵਾਰ ਮੈਂ ਵੀ ਉੱਥੇ ਤੜਕਾ ਲਾ ਦਿੰਦਾ ਜਾ ਕੇ, ਇਹੋ ਜਿਹੀ ਤਾਂ ਨਹੀਂ ਗੱਲ।
ਵਿੱਕੀ ਆਏ ਸਰਿੰਦਰ ਨਾ ਕਰਦੀ ਆ ਤੜਕੇ ਤੇ ਲੈ।
ਹੂੰ ਉਹ ਲੈ ਇੱਕ ਥੋੜੋ ਗੱਲ ਆ। ਮੈਂ ਤਾਂ ਇਹ ਤਾਂ ਗੱਲ ਕਰੀਓ ਨਹੀਂ ਵੀ ਸੁਰਿੰਦਰ ਨਾ ਕਰਦੀ, ਸੁਰਿੰਦਰ ਦੀ ਜ਼ਰੂਰਤ ਗਿਆ ਮੈਨੂੰ ਨਾ ਕਰ ਦੂਗੀ ਇਹ।
ਹੈਂ?
ਟੈਂ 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 ਕਿਆ
ਉੜੀ ਨਾ ਸਰਿੰਦਰ ਦੇ ਹੁਣ ਨਾ ਕਰਾ ਦੇਣੀ ਮਿੰਟ ਚ।
ਛੋਟੀ ਸਾਲੇ ਹਾਰ ਆ।
ਉਹੀ ਕਰੇ ਨਹੀਂ ਸਾਦੀ, ਲੈ ਕਰਾ ਕੇ ਦਿਖਾ ਦੋ ਲੈ ਵੀ।
ਓਹੋ ਭਾਈ, ਪਿਆਜ਼ਾਂ ਵਾਲੀ ਬਾਲਟੀ ਲਿਆਉਣੀ ਆ, ਉੱਥੀ ਪਈ ਆ ਫਰਿੱਜ ਕੋਲ।
ਆ ਥੋੜੀ ਹੈ ਉਹ ਦੇ।
ਕਿਹੜੀ ਬਾਲਟੀ?
ਪਿੰਦਰੇ ਪਿਆਜ਼ ਪਏ ਆ ਬਾਲਟੀ ਦੇ ਵਿੱਚ ਮੂਹਰੇ ਫਰਿੱਜ ਦੇ।
ਪਿਆਜ਼ ਵਾਲੀ ਬਾਲਟੀ ਨਾਲ
ਡਸਟਬਿਨ ਚੱਕ ਲਿਆ ਆ। ਹਾਏ, ਇੱਕ ਜੜ ਸਾਰੇ ਆਪਾਂ ਨੂੰ ਪਰ ਕਮੈਂਟ ਕਰਨਗੇ, ਇੱਥੇ ਭਾਈ ਕੰਮ ਲਾ ਲਿਆ।
ਬੈਠੀ ਨੇ ਪਰ ਵੀ ਆਪ ਤਾਂ ਕਿਆ ਕੰਮ ਕਰਨਾ ਤਾਂ ਬੈਠੀ ਆਰਡਰ ਮਾਰੀ ਜਾਂਦੀ ਆ।
ਮੈਂ ਕਚਰਾ ਪਾਉਣਾ ਉਹ 'ਚ।
ਨਾ ਉਹ ਆਪਣੇ ਬਲ ਤੇ ਸਹੀ ਗਿਆ ਤਾਂ ਉਹਨੇ ਉਹਨੇ ਗੱਲ ਸੁਣੀ ਜਿਹੜੀ।
ਬਾਲਟੀ ਉਹ ਮੰਗੀ ਦੀ, ਬਾਲਟੀ
ਹਾਂ
ਮੈਂ ਕਚਰਾ ਪਾਉਣਾ ਜਿਹੜਾ
ਉਹ ਮੈਂ ਲਿਆ
ਹਾਂ।
ਓਰੇ ਓ ਇੱਕ ਪਈ ਟੋਕਰੀ,
ਕਿੱਥੇ?
ਉਹ ਤੇ ਮੇਰੀ ਨਿਗਾਹ ਨਾਲ ਦੇਖੂਗਾ। ਪਿਆਜ਼ ਕੱਢ ਲਾ ਤੂੰ।
ਕਿੱਥੇ? ਇਹ ਕਿੱਥੇ?
ਇਹ ਓ
ਗਾਗਰ ਪਰ, ਗਾਗਰ ਪਰ ਪਈ ਆ ਪਿੰਦਰੇ।
ਦੇਖ ਲਈ ਉਹਨੇ। ਐ ਤਾਂ ਮੇਰੇ ਵੀਰੇ ਦੀ ਨਿਗਾਹ ਬਹੁਤ ਤੇਜ਼ ਆ। ਆ ਦੇ ਦੋ ਹੁਣ ਤੂੰ ਮੈਨੂੰ ਪਿਆਜ਼ ਕੱਢ ਕੇ।
ਦਹੀਂ ਸਰਿੰਦਰ, ਖੜ ਜਾ। ਨਾ ਨਾ।
ਆ ਉਹਦੇ ਪਿਆਜ਼ ਕੱਢ
ਸੁਰਿੰਦਰ ਦਾ ਮੂੰਹ ਤਾਂ ਦਹੀਂ ਜਮਾਇਆ ਵਾ।
ਇਹ ਸਾਊ ਬਣ ਜਾਂਦੀ ਹੈ ਵੀਡੀਓ 'ਚ।
ਅੱਛਾ, ਉਹ ਨਹੀਂ ਹੈਗੀ ਐ, ਉਹ ਨਹੀਂ ਹੈਗੀ।
ਕਾ ਤਾਂ ਮੈਨੂੰ ਪੁੱਛੋ ਨਾ।
ਜਿਸ ਤਨ ਲਾਗੇ ਸੋਈ ਜਾਣੇ।
ਆਉਣ ਜਾਣੇ ਪੀੜ ਪਰਾਈ।
ਨਾ
ਨਾ, ਪਰ ਸਾਡੇ ਸਾਹਮਣੇ ਤਾਂ ਬੋਲਦੀ ਨਹੀਂ।
ਨਾ ਮੇਰੇ ਸਾਹਮਣੇ
ਸਾਰੇ ਮੈਨੂੰ ਕੱਪੜਿਆਂ ਵਾਲੀ ਵੀਡੀਓ 'ਚ ਕਮੈਂਟ ਕਰਦੇ ਆ, ਕਹਿੰਦੇ ਸੰਦੀਪ ਰੋਹ ਮਾਰਦੀ ਆਪਣੀ ਭਰਜਾਈ ਤੇ, ਐ ਨਹੀਂ ਪਤਾ ਉਹ ਮੇਰੇ ਸ- ਬੋਲਦੀ ਹੋਈ ਨਹੀਂ।
ਓਏ ਹੋਏ, ਓਏ ਹੋਏ।
ਤੈਨੂੰ ਤੰਗ ਕਰਦੀ ਹੈ ਸੁਰਿੰਦਰ ਇਹ?
ਹੂੰ।
ਤੈਨੂੰ ਸਾ ਤੰਗ ਕਰਦੀ ਹੈ? ਦੱਸ ਦੇ ਅੱਜ ਮੈਨੂੰ।
ਯਾਰ ਤੂੰ ਬੋਲਦੀ ਕਾਹਤੇ ਨਹੀਂ ਸੰਦੀਪ ਸੁਰਿੰਦਰ?
ਇਹ ਦੀਦੀ ਮੈਂ ਉੱਥੇ ਵੀ ਨੀ ਮੈਂ ਬੋਲਦੀ, ਪਿੰਡ ਵੀ ਨੀ।
ਬਈ ਮੇਰੇ ਤੋਂ ਬੋਲੇ ਬਿਨਾਂ ਰਿਹਾ ਨਹੀਂ ਜਾਂਦਾ ਇਹ। ਕਹਿੰਦੇ ਸੂਟ ਆਪ ਕੱਢੀ ਜਾਂਦੀ, ਉਹ ਬੋਲਦੀ ਨਹੀਂ ਵਿਚਾਰੀ।
ਜਦ ਨਾ ਕੈਮਰਾ ਬੰਦ ਹੋ ਜਾਂਦਾ, ਐਂ ਕਹਿੰਦੀ ਆ ਵੀ ਸੰਦੀਪ ਤੈਨੂੰ ਢਾਲੂ, ਮੈਨੂੰ ਆਪਣੀ ਪਸੰਦ ਦਾ ਲੈ ਲੈਣ ਦੇ।
ਲੈ ਉਦਣ ਪਿੰਦਰਾ ਦਵਾਉਂਦਾ ਨੀ ਤਾਂ ਕੱਪੜੇ, ਪਿੰਦਰੇ ਨੂੰ ਅੱਖਾਂ ਅੱਖਾਂ 'ਚ ਡਰਾਤਾ, ਪਿੰਦਰੇ ਤਿੰਨ ਸੂਟ ਦਵਾਤੇ ਫਿਰ।
ਐਕੜੀ ਫਿਰ ਚਾਹੀਦੀ ਐ ਨਹੀਂ ਕਿਤਾ ਘੂਰ।
ਹਾਂ ਹਾਂ
ਦੁੱਖ ਬੋਲ ਕੇ ਜੇ ਦੱਸਿਆ ਤਾਂ ਕਿਆ ਦੱਸਿਆ, ਉਹ ਸਮਝ ਗਿਆ ਇੰਨੇ 'ਚ।
ਹਾਂ ਹੂੰ।
ਇੱਧਰ ਬੋਲ ਬੋਲ ਕੇ ਵੀ ਦੱਸੀ ਜਾਓ, ਅੱਖਾਂ ਨਾਲ ਤਾਂ ਕਿਆ ਡਰਨਾ, ਬੋਲ ਬੋਲ ਕੇ ਵੀ ਪਿੱਠੀ ਝੋਟਾ ਨਾ ਦਵਾਉਣ।
ਤਾਂ ਹੀ ਤਾਂ ਪਾਸਪੋਰਟ ਬਣਾ ਤਾ। ਤੁਸੀਂ ਤਾਂ ਰੱਜਣੇ ਹੀ ਨਹੀਂ ਸੂਟਾਂ ਨਾਲ, ਬਾਰਾਂ ਮਹੀਨੇ ਤੀਹ ਦਿਨ ਤੁਹਾਡੇ ਸੂਟ ਨਹੀਂ ਪੂਰੇ ਹੁੰਦੇ ਨਾਲੇ।
ਨਾ ਇਸ ਵਾਰ ਤਾਂ ਮੇਰੇ ਬਾਈ ਨੇ ਮੈਨੂੰ ਦੇ ਦਿੱਤੇ ਤੇ ਪੈਸੇ।
ਜਿਹੜਾ ਕਰਤਾ ਧਰਤਾ ਉਹੀ ਦਊਗਾ।
ਆਹ ਦੇ ਬਿੱਠ ਘਰ ਤਾਂ ਦੱਸ ਸਾਡਾ।
ਹਾਏ ਮੈਂ ਕੋ ਬਾਈ ਕਰਤਾ ਧਰਤਾ ਬਹੁਤ ਔਖਾ ਹੈ ਕੰਮ। ਮੈਂ ਤਾਂ ਕਹਿੰਦੀ ਆ ਸਾਂਭ ਲੋ ਕਰਤਾ ਧਰਤਾ, ਬਹੁਤ ਔਖਾ ਹੈ।
ਨਹੀਂ ਵੈਸੇ ਉਦਣ ਇਹ ਮੋਰਚਾ ਜਿੱਤ ਗਏ।
ਬੰਦਾ ਸਾਂਭ ਦਿੰਦਾ ਹੀ ਥੱਕ ਜਾਂਦਾ।
ਹੂੰ।
ਨਾ ਮੈਂ ਨਹੀਂ ਤੇਰਾ ਦੰਦੀ ਹੈ।
ਮੈਂ ਕਈ ਵਾਰ ਉੱਧਰ ਉੱਧਰ ਹੋ ਜਾਂਦਾ ਤਾਂ ਗਾਲਾਂ ਪੈ ਜਾਂਦੀਆਂ। ਤੁਹਾਡਾ ਜਮਾਕ ਨਹੀਂ।
ਨਾ ਬਸ ਹੁਣ ਜਿਹੜਾ ਖਰਚਾ ਹੋਣਾ ਤਾਂ ਹੋ ਲਿਆ, ਹੁਣ ਤਾਂ ਆਪਣਾ ਕੋਈ ਖਰਚਾ ਨਹੀਂ।
ਸੁਰਿੰਦਰ,
ਚੱਲ ਕੋਈ ਨਾ।
ਹਾਂਜੀ ਹਾਂਜੀ ਭਾਜੀ, ਕੱਲ ਦੇ ਕੇ ਆਈ।
ਤੇਰੇ ਸੂਟ ਹੋ ਗਏ ਤਿਆਰ ਹਜੂਰ ਸਾਹਿਬ ਵਾਲੇ? ਕੱਲ ਦੇਖ ਮੈਂ ਕਹੀ ਜਾਂਦਾ ਤਿਆਰ ਹੋ ਗਏ, ਕਹਿੰਦੀ ਹਾਂਜੀ ਭਾਜੀ।
ਤਿਆਰ ਨਹੀਂ ਹੋਏ ਅਜੇ।
ਹਾਂ,
ਕਹਿੰਦੀ ਪੰਜ ਤਰੀਕ ਤੱਕ ਦੇ ਦੂੰਗੀ।
ਗਲ ਗੁਲ ਪੈ ਕੇ ਕਰਾ ਲਈ ਤਿਆਰ, ਕਿਤੇ ਇਹ ਨਾ ਹੋਵੇ ਛੇ ਕਰ ਦੇਵੇ।
ਕਹਿ ਪੰਜ ਤੱਕ ਦੇ ਦੀ। ਹਾਂ ਨਹੀਂ ਤਾਂ ਐਂ ਕਹਿਣਾ ਤਾਂ ਵੀ ਅਸੀਂ ਪੰਜ ਛੇ ਨੂੰ ਤਾਂ ਜਾਣਾ ਏ, ਤਾਂ ਅਗਲਾ ਬਣਾਉਂਦਾ ਚੀਜ਼।
ਕਿਹਾ ਨੀ।
ਹੂੰ
ਥੋੜਾ ਜਿਹਾ ਕਈ ਵਾਰ ਮੂਹਰੇ ਕਹਿਣਾ ਪੈਂਦਾ ਹੈ।
ਹੂੰ
ਠੀਕ ਨੀ?
ਹੂੰ।
ਨਹੀਂ ਤਾਂ ਫਿਰ ਔਖਾ ਹੋ ਜਾਊਗਾ। ਕਾਹਦਾ ਤੁਹਾਡੀ ਕੋਰਟ ਮੈਰਿਜ, ਫਿਰ ਮੈਂ ਵੀ ਕੋਟ ਕੂਟ ਡਰਾਈ ਕਲੀਨ ਕਰਾ ਲਵਾਂ। ਹਾਂ,
ਮੈਂ ਦਿੱਤਾ ਨਹੀਂ ਤੁਹਾਡਾ ਕੋਟ।
ਬਈ ਹਜੂਰ ਸਾਹਿਬ ਦੀ ਧਰਤੀ
ਆ ਸੁਰਿੰਦਰ ਮੋਟਰਸਾਈਕਲ ਪਰ ਆਈ ਹੈ ਜੀ, ਆਪਣਾ ਹੈਲਮਟ ਨਾਲੇ ਚੱਕੀ ਬੈਠੀ ਹੈ ਕਿ ਉਹਦਾ ਹੈਲਮਟ ਹੋ ਗਿਆ ਅਲਾਉਡ, ਪਿੱਛੇ ਬੀਬੀਆਂ ਨੂੰ ਵੀ ਹੈਲਮਟ ਲੈ ਕੇ ਬਹਿਣਾ ਪੈਂਦਾ ਤਾਂ ਕਰਕੇ।
ਇਹ ਕਰਨ ਨੇ ਕੱਢਿਆ ਹੋਣਾ ਆਪਣਾ।
ਨਾ ਉਹ ਫਿਰਦੀ ਹੈ ਇੱਕ ਦੂਈ ਛੋਟੜੀ,
ਹੂੰ
ਰੀਤ।
ਹੂੰ
ਹਾਂ
ਇੱਥੇ ਲਾ ਗੋਡਿਆਂ ਨੂੰ, ਹੈਲਮਟ ਪਾ, ਬਾਹਰ ਲੱਛਣ ਕਰੇ ਵੀ ਰੋਪੜ ਨੂੰ ਚੱਲੋ ਹੁਣ।
ਹੂੰ।
ਨਹੀਂ ਮੈਂ ਮਰ ਜਾ।
ਰੋਪੜ ਕਰਨ ਕਿਆ ਜਾਣਾ ਤਾਂ ਵੈਸੇ ਉਹਨਾਂ ਨੇ?
ਵਿੱਕੀ ਤੈਨੂੰ ਨਹੀਂ ਲਾਰੇ ਨਹੀਂ ਤੇ ਲਾਏ, ਸਰਪ੍ਰਾਈਜ਼ ਦੇਣਾ ਦਾ ਵਿੱਕੀ ਤੈਨੂੰ।
ਬਾਈ ਨੇ ਲਾਰੇ ਲਾਤੇ ਬਸ।
ਫੇਰ ਤੈਨੂੰ ਪਤਾ ਹੀ ਆ ਵੀ ਉਹ ਪ੍ਰਿੰਸ ਦਾ ਫੋਨ ਆ ਗਿਆ ਤਾਂ ਇਹ ਗੱਲ ਦਾ ਪਤਾ ਹੀ ਹੈ ਤੈਨੂੰ। ਉਹ ਬਾ ਗੱਲਾਂ ਗੱਲਾਂ ਦੇ ਵਿੱਚ ਫਿਰ ਉਹ ਕਹਿੰਦੇ ਨਹੀਂ ਵੀ ਹੁਣ ਪੁੱਤ ਆਪਾਂ ਕੱਲ੍ਹ ਨੂੰ ਚੱਲੂਗੇ।
ਹੂੰ ਸਰਪ੍ਰਾਈਜ਼ ਕਾਹਦਾ ਵੀ?
ਲੈ ਜੇ ਸਰਪ੍ਰਾਈਜ਼ ਦੇਣਾ ਫਿਰ ਦੱਸਣਾ ਤੈਨੂੰ।
ਦੇਖਿਓ ਪਤਾ ਨਹੀਂ।
ਗੱਲਾਂ ਦੇਖ ਲਾ।
ਵਿੱਕੀ ਨੂੰ ਕੋਈ ਸਰਪ੍ਰਾਈਜ਼ ਨਹੀਂ ਦੇਣਾ, ਫੋਨ ਲੈ ਕੇ ਨਹੀਂ ਆਉਣਾ ਹਜਾ, ਲਵਾਰੀਆਂ ਲੈਣੀਆਂ ਪਹਿਲਾਂ।
ਹੂੰ ਫੋਨ ਨਹੀਂ ਲੈ ਕੇ ਆਉਣਾ।
ਫੋਨ ਫੋਨ ਥੋੜੋ ਦੇਣਾ ਇਹਨੂੰ। ਲੈ ਇਹ ਫੋਨਾਂ ਨਾਲ ਰੱਜੂਗਾ, ਕੰਨਾਂ ਨਾਲ ਲਟਕਾਉਣੇ ਨੇ।
ਪਤਾ
ਹਾਂ ਹਾਂ ਗੱਲਾਂ ਦੇਖ ਲਾ। ਅੱਛਾ ਹਾਂ, ਮੇਰੀ ਤਾਂ ਗੱਲ ਵਿੱਚੇ ਰਹਿ ਗਈ। ਸੁਰਿੰਦਰ ਤੈਨੂੰ ਮੈਂ ਮਤਲਬ ਤੂੰ ਹਜ਼ੂਰ ਸਾਹਿਬ ਗਈ ਹੋਈ ਹੈ ਕਦੇ? ਪਹਿਲੀ ਵਾਰ ਜਾਣਾ?
ਪਹਿਲੀ ਵਾਰ। ਮੈਂ ਅੰਬਰਸਰ ਵੀ ਇੱਕ ਵਾਰ ਗਈ।
ਇੰਨੀ ਸੋਹਣੀ। ਹਾਂ ਬਹੁਤ ਵਧੀਆ ਧਰਤੀ ਹੈ, ਦੇਖੀ ਬਾਰ ਬਾਰ ਖਿੱਚ ਪਾਉਂਦੀ ਹੈ ਵੀ ਆਓ।
ਹੂੰ, ਤੁਸੀਂ ਗਏ ਵੇ ਕਿੰਨੀ ਵਾਰ?
ਮੈਂ ਅਹ, ਦੋ ਵਾਰ।
ਹੂੰ।
ਮੈਂ ਗਿਆ ਇੱਕ ਵਾਰ, ਦੋ ਵਾਰ, ਤਿੰਨ ਵਾਰ ਮੈਨੂੰ ਲੱਗਦਾ ਤਿੰਨ।
ਮੈਂ ਕਹਿੰਦੀ ਅਸੀਂ ਤਿੰਨਾਂ ਜਣਿਆਂ ਨੇ ਪਹਿਲਾਂ ਜਾਣਾ, ਚੌਥੀ ਰੀਤ ਪਹਿਲੀ ਵਾਰ, ਕਰਨ ਵੀ ਜਾਇਆ ਆ।
ਹਾਂ ਹਾਂ, ਕਰਨਵੀਰ ਚੱਲਿਆ ਦੂਈ ਵਾਰ।
ਹੂੰ।
ਕਰਨਵੀਰ ਛੋਟਾ ਜਿਹਾ ਤਾਂ ਜਦ।
ਜਾਇਆ ਉਹ ਵੀ ਪਹਿਲਾਂ।
ਤੀਹ ਵਾਰ ਚੱਲਿਆ ਉਹ।
ਹਾਂ
ਇੱਕ ਵਾਰ ਤਾਂ ਮੇਰੇ ਨਾਲ ਜਾਇਆ ਕਰਨ ਵੀਰ।
ਹਾਂ, ਇੱਕ ਵਾਰ ਤੁਹਾਡੇ ਨਾਲ।
ਹਾਂ ਹਾਂ ਹਾਂ, ਤੇਰੇ ਨਾਲ ਵੀ ਗਿਆ ਤਾਂ ਦੂਈ ਵਾਰ ਮੇਰੇ ਨਾਲ, ਤੀਹ ਵਾਰ ਹੁਣ।
ਹਾਂ, ਫਿਰ ਤੁਹਾਡੇ ਨਾਲ ਵੀ ਜਾਇਆ। ਹਾਂ,
ਚੱਲ
ਪਤਾ ਮੈਂ ਉਹਨਾਂ ਨੂੰ ਡਰਾਬਾ ਕਹਿ ਦਿੱਤਾ ਹੋਇਆ ਦੋਹਾਂ ਜਣਿਆਂ ਨੂੰ। ਮੈਂ ਕਿਹਾ ਜੇ ਤਾਂ ਤੁਸੀਂ ਦੋਹੇ ਜਾਣੇ ਹੁਣ ਲੜੀ ਗਏ, ਦੋਨੋਂ ਹੀ ਲੈ ਕੇ ਜਾਣੇ। ਨਾ ਨਾ, ਮੈਂ ਆਪਣੇ ਵੀਰੇ ਨੂੰ ਕੁਝ ਨਹੀਂ ਕਹਿੰਦੀ, ਮੈਂ ਆਪਣੇ ਵੀਰੇ ਨੂੰ ਕੁਝ ਨਹੀਂ ਕਹਿੰਦੀ।
ਰੀਤ।
ਨਿਆਣਿਆਂ ਦਾ ਕਹਿਣਾ ਉਹਨੇ ਫਿਰ ਕਰੀ ਚੱਲਣਾ
ਇਹ ਪੰਗੇ ਬਹੁਤ ਲੈਂਦੀ ਆ।
ਕੋਈ।
ਪਤਾ ਕੱਲ ਮੈਂ ਪਾਸਤਾ ਬਣਾ ਲਿਆ, ਮੈਨੂੰ ਕਹਿੰਦੀ ਕਰਨ ਤਾਂ ਨਾ ਮੈਨੂੰ ਐ ਕਰੀ ਜਾਂਦਾ, ਉਹਨੂੰ ਘੱਟ ਦੇਈ ਪਾਸਤਾ। ਰਸੋਈ 'ਚ ਜਾ ਕੇ ਕਹਿ ਕੇ ਆਈ ਐ, ਇੰਨੀ ਵਿਗੜੀ ਹੋਈ।
ਮੈਨੂੰ ਪਤਾ ਕਿਆ ਕਹਿੰਦੀ? ਕਹਿੰਦੀ ਅਸੀਂ ਜਾਣਾ ਹਜ਼ੂਰ ਸਾਹਿਬ ਨੂੰ। ਹੈ ਮੰਮਾ ਚੁੱਕੋ, ਅਸੀਂ ਜਾਣਾ ਹਜ਼ੂਰ ਸਾਹਿਬ ਨੂੰ, ਤੈਨੂੰ ਨਹੀਂ ਲੈ ਕੇ ਜਾਣਾ, ਘਰ ਦਾ ਕੰਮ ਕੌਣ ਕਰੂਗਾ, ਤੂੰ ਆਪਣਾ ਘਰੇ ਰਹੀ। ਦੱਸ ਉਹਨੂੰ ਐ ਕਿਹਨੇ ਸਿਖਾਇਆ?
ਬਹੁਤ ਬੋਲਦੀ,
ਮਾਮੀ ਅੰਨਾ ਹੱਸੇ, ਕਹਿੰਦੀ ਦੱਸ ਹੈ ਫਿਰਦੀ ਫਿਰਦੀ ਚੰਗੀ ਭਲੀ ਬਸ, ਕਹਿੰਦੀ ਆਪਣਾ ਘਰ ਦਾ ਕੰਮ ਦੇਖੀ ਤੂੰ।
ਬਹੁਤ ਹੀ ਬੋਲਣ ਲੱਗ ਗਈ।
ਕਈ ਵਾਰ ਤਾਂ ਗੱਲ ਆਏ ਮਾਰਦੀ, ਬੰਦਾ ਸੋਚ ਵੀ ਨੀ ਸਕਦਾ ਵੀ ਆਏ ਕਹਿ ਦੂਗੀ ਇਹ।
ਸਵੇਰੇ ਕਿਆ ਕਰਦੀ ਸੀ ਜਦ ਤੁਸੀਂ ਆਏ ਤੇ ਕਮਰੇ 'ਚ? ਕਹਿੰਦੀ ਮੈਂ ਤਾਂ ਤੇਰੇ ਨਾਲ ਲੁੱਚੀ ਹੋਈ ਆਂ।
ਕਾਹਦੇ ਪਿੱਛੇ ਵੀ?
ਤੂੰ ਕੱਲ ਨਹੀਂ ਆਈ ਪਹਾੜ ਤੇ।
ਰੁੱਸੀ ਵੀ ਤੂੰ ਗਈ ਵੀ ਤੀ।
ਅੱਛਾ, ਸੁੱਖੋ ਭੈਣ ਜੀ ਨਾਲ ਰੁੱਸੀ ਵੀ ਤੀ।
ਹਾਂ,
ਚੱਲ ਨਿਆਣਿਆਂ ਦਾ ਇੱਕ ਨਹੀਂ ਹੁੰਦਾ।
ਵਿੱਕੀ ਸਿੰਘ ਕਹਿੰਦਾ ਭੇਜ ਦੇਣੀ ਤੀ ਉਹ। ਮੈਂ ਕਿਹਾ ਕਰਨ ਵੀ ਨਹੀਂ ਤੀ ਗਿਆ, ਫਿਰ ਤਾਂ ਨਹੀਂ ਭੇਜੀ।
ਹੂੰ ਹੂੰ
ਵਧੀਆ ਨਹੀਂ ਲੈ ਕੇ ਗਏ। ਓਏ ਹੋਏ, ਪੁੱਛੇ ਨਾ ਵਿੱਕੀ, ਆਏਂ ਲੱਗਦਾ ਤਾਂ ਜਾ ਕੇ ਵੀ ਬਰਫ਼ ਜਾ ਕੇ।
ਇੰਨੀ ਠੰਡ ਆ ਉੱਥੇ।
ਠੰਡ ਉਹ
ਉੱਥੇ ਆਏ ਵੀ ਆ, ਉੱਥੇ ਢਾਈ ਵਜੇ ਤੋਂ ਬਾਅਦ, ਦੋ ਵਜੇ ਤੋਂ ਬਾਅਦ ਸੂਰਜ ਗਾਇਬ ਹੋ ਜਾਂਦਾ।
ਦੋ ਵਜੇ ਆ ਜਾਂਦਾ ਹੈ, ਦੋ ਵਜੇ ਆਏ ਹਨੇਰਾ ਹੋ ਜਾਂਦਾ।
ਮੈਂ ਤਾਂ ਹੀ ਕਹਿੰਦਾ ਸੂਰਜ ਗਾਇਬ ਹੋ ਜਾਂਦਾ, ਪਹਾੜੀ ਦੇ ਉੱਲੇ ਹੋ ਗਿਆ ਸੂਰਜ, ਬਸ ਠੰਡ ਆ ਉੱਥੇ।
ਹਾਂ, ਪਤਾ ਕਿਆ ਹੋਇਆ, ਜਦ ਅਸੀਂ ਜਾ ਕੇ ਗੱਡੀ ਖੜਾਈ, ਚੱਲ ਗ- ਸੀਸੇ ਬੰਦ ਤਾਂ ਚੱਲ ਲੱਗੀ ਨੀ ਇੰਨੀ ਠੰਡ, ਉਹ ਗੱਡੀ ਖੜਾਈ, ਗੱਡੀ ਖੋਲਦੀ ਸਾਰ ਟਾਕੀ, ਜਦੇ ਆਏ ਦੰਦ ਕੰਬਣ ਲੱਗ ਵੱਜਣ ਲੱਗ ਗਏ।
ਪਿੰਦਰੇ ਨੂੰ ਘੁਮਾ ਕੇ ਲਿਆਇਓ ਤੁਸੀਂ
ਹਾਂ
ਹੂੰ
ਹਜ਼ੂਰ ਸਾਹਿਬ ਤੋਂ ਬਾਅਦ।
ਦੇਖਾਂਗੇ, ਬਣਾਉਂਗੇ ਪ੍ਰੋਗਰਾਮ ਕਾ ਬਣਦਾ।
ਚੱਲ ਕੋਈ ਨੀ, ਲੈ ਜਾਉਂਗੇ, ਮੈਂ ਲੈ ਜਾਉਂਗੀ ਪਿੰਦਰੇ ਤੈਨੂੰ, ਕਦੋਂ ਕਿਆ ਬੰਦ ਹੈ।
ਹੂੰ, ਹਾਂ ਹਾਂ, ਤੁਸੀਂ ਲੈ ਕੇ ਜਾਇਓ।
ਹੂੰ
ਹੂੰ,
ਤੁਸੀਂ ਲੈ ਜਾਓ, ਮੈਂ ਕਿਆ ਕਹਿੰਦਾ, ਮੈਂ ਮੇਰੇ ਮੈਂ ਮੇਰੇ ਸਾਲੇ ਨੂੰ ਤੁਸੀਂ ਲੈ ਕੇ ਨਾ ਜਾਓ। ਹੂੰ
ਨਾ, ਇਹਨਾਂ ਨੂੰ ਘੁਮਾ ਲਿਆਇਓ।
ਲੈ ਜੂੰਗੇ। ਅਮ, ਹੁਣ ਤੂੰ ਆਏ ਕਰ,
ਜਾਂ ਉੱਥੇ ਬਰਫ਼ ਪੈਣੀ ਸ਼ੁਰੂ ਹੋਊਗੀ ਨਾਨਕਿਆ, ਜ਼ਿਆਦਾ ਲੈ ਕੇ ਜਾਉਂਗੇ ਇਹਨਾਂ ਨੂੰ।
ਲੈ ਲੈ।
ਬਰਫ਼ ਪੈਣੀ ਨਹੀਂ, ਇਹਨਾਂ ਨੂੰ ਲੈ ਕੇ ਜਾਣਾ ਨਹੀਂ ਹੈ।
ਨਾ, ਮੈਂ ਜਾਸਮੀਨ ਔਰ ਰਵਿੰਦਰ ਨਾਲ ਨਾ ਭੇਜੂੰਗੀ, ਉਹ ਵੀ ਕਹਿੰਦੀ।
ਨਾ ਨਾ ਪੈ ਜਾਣੀ।
ਹਾਂ
ਹੂੰ ਚੱਲ ਕੋਈ ਨਹੀਂ, ਦੇਖਦੇ ਆਂ। ਸੁਰਿੰਦਰ ਨੇ ਤਾਂ ਹੁਣ ਹਜ਼ੂਰ ਸਾਹਿਬ ਨੂੰ ਮਸੋ ਹਾਮੀ ਭਰੀ ਆ, ਉੱਥੇ ਨੂੰ ਪਹਾੜਾਂ ਚ ਨੂੰ ਕਿੱਥੇ ਹਾਮੀ ਭਰ ਦੂਗੀ ਉਹ?
ਨਾ, ਹਰੀ ਪ੍ਰਸਾਦ ਤੱਕ ਤਾਂ ਜਾਇਆ ਹੀ ਆ।
ਲੈ, ਤੈਨੂੰ ਨਹੀਂ ਪਤਾ ਸੁਰਿੰਦਰ ਨੂੰ ਕਾਹਦੀ ਲੋੜ ਆ, ਕਿਵੇਂ ਜਾਂਦੀ ਆ ਇਹ।
ਕਾਹਦੀ? ਹਾਂ
ਹਾਂ, ਮੈਨੂੰ ਪਤਾ ਲੱਗ ਗਿਆ।
ਹੁਣ ਇਹ ਸਾਨੂੰ ਦੇ ਦੀ ਫਿਰ, ਵਿੰਦਰੇ ਪੁੱਛ ਲਈ।
ਆਏ ਨਹੀਂ ਦੇ ਹੁੰਦਾ ਨਾ ਵੀ ਸੁਰਿੰਦਰ।
ਹੂੰ।
ਹਾਂ।
ਹਾਂ।
ਮੈਨੂੰ ਲੱਗਦਾ ਮੈਨੂੰ ਕੈਂਸਲ ਕਰਕੇ ਤੈਨੂੰ ਹੀ ਭੇਜਣਾ ਪੈਣਾ।
ਇਹਦਾ ਸਰੀ ਸੁਰਿੰਦਰ ਨੂੰ ਥੋੜੀ ਜਿਹੀ ਪਿਆਰ ਦੀ ਲੋੜ ਆ।
ਨਾ ਅਸੀਂ ਤਾਂ ਗਾਲਾਂ ਕੱਢਦੇ ਆ ਇਹਨੂੰ, ਅਸੀਂ ਤਾਂ ਡੰਡਾ ਲੈ ਕੇ ਮਗਰ ਪੈ ਜਾਂਦੇ ਇਹਦੇ। ਹਾਂ।
ਪੁੱਛ ਲੈ, ਪੁੱਛ ਲੈ ਸੁਰਿੰਦਰ ਨੂੰ।
ਇਹ ਜਾਣੀ ਕਿ ਤੇਰਾ ਕਹਿਣ ਦਾ ਭਾਵ ਹੈ ਮੈਂ, ਪਿੰਦਰਾ, ਵਿੱਕੀ ਤਿੰਨੇ ਜਾਣੇ ਸੀ ਗਾਲਾਂ ਕੱਢਦੇ ਨੇ।
ਹਾਂ, ਮੈਂ ਇਹਨੂੰ ਇੱਕ ਵਾਰ ਕਿਹਾ ਫੋਨ ਕਰਕੇ, ਮੈਂ ਕਿਹਾ, ਸੁਰਿੰਦਰ ਤੂੰ ਜਾਇਆ ਹਜ਼ੂਰ ਸਾਹਿਬ। ਕਹਿੰਦੀ ਦੀਦੀ ਚੱਲ ਠੀਕ ਆ, ਫਿਰ ਮੈਂ ਹਾਂ ਕਰ ਦਵਾਂ, ਮੈਂ ਕਰ ਦੇ।
ਨੰਬਰ ਕਿੰਨਾ ਦੱਸਿਆ ਉਹਦਾ? ਕਿੰਨਾ ਨੰਬਰ ਹੈ ਇਹਦਾ?
ਨੱਬੇ ਨੱਬੇ
ਨਾ ਲੱਭੇ।
ਨਾ ਲੱਗੇ ਨਾ ਲੱਭੇ, ਨਾ ਲੱਭੇ ਨਾ ਲੱਗੇ,
ਹਾਂ, ਨੱਬੇ ਨੱਬੇ।
ਇਹ ਤੇ ਆਦਾ ਵੀ ਪਿਆ ਦੀਦੀ ਬਾਲਟੀ 'ਚ,
ਨੱਬੇ ਨੱਬੇ ਨਾ ਲੱਗੇ ਨਾ ਲੱਭੇ।
ਹੋਰ ਕਿਆ। ਹਾਂ, ਲੈ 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 ਲੈ।
ਬਾਲਟੀ 'ਚ ਆਦਾ ਵੀ ਪਿਆ।
ਚਲੋ ਠੀਕ ਹੈ ਜੀ, ਮਿਲਾਂਗੇ ਫੇਰ ਤੁਹਾਨੂੰ ਹੁਣ।
ਠੀਕ ਆ, ਠੀਕ ਆ, ਆਪਣੇ ਪ੍ਰਾਹੁਣੇ ਨੂੰ ਆਈ।
ਰਿਲਾਇੰਸ ਇੱਥੇ ਤੇ ਲੱਤਾ ਤਾਂ
ਕਿਆ
ਨਾ ਸਵਾ ਨੌ ਤੋਂ ਲੈ ਕੇ ਆਇਆ।
ਸਮਾਣਾ ਤੇ ਲਿਆਈ।
ਫਿਰ ਉੱਥੇ ਹੀ ਰੱਖਿਆ ਹੋਣਾ ਤਾਂ ਕਮਾਣਾ ਕਿਸੇ ਦੁਕਾਨ 'ਚ।
ਕਿਆ ਚੀਜ਼?
ਸੁਬਹ ਸੁਬਹ ਠੰਡ ਲੱਗਦੀ ਤੀ।
ਦਾਲੇ ਦਾ ਲੈਣਾ ਥਾ।
ਇਹ ਤਾਂ ਹੁਣ ਵੀ ਲੈਣੇ ਇਹਨਾਂ ਨੂੰ, ਰਸਤੇ 'ਚ ਜਾਂਦੇ ਜਾਂਦੇ ਦਾਲੇ ਲੈਣਾ ਪੈਣਾ, ਠੰਡ ਪਤਾ ਕਿੰਨੀ ਹੈ।
ਠੰਡ ਆ ਸੁਰਿੰਦਰ, ਤੂੰ ਕੋਟ ਲੈ, ਚੁੰਨੀ ਲੈ ਸਿਰ ਪਰ, ਬਸ ਕੋਟ ਬਸ ਆ ਇੱਥੇ ਮੋਢੇ ਉੱਪਰ ਰੱਖ ਲੈ,
ਮੋਟਰਸਾਈਕਲ ਪਰ ਕੋਟ ਰੱਖ ਮੋਢੇ ਪਰ, ਅਹ, ਠੰਡ ਹੋ ਜਾਣੀ।
ਸ਼ਾਲ ਲੈ ਲਾ।
ਸੂਰਜ ਦੇ ਕਿਹੜੇ ਹਿਸਾਬ ਨਾਲ ਭੱਜਿਆ ਜਾਂਦਾ ਥੱਲੇ ਨੂੰ,
ਹੂੰ
ਇਹ ਕਹਿਣ ਲੱਗਿਆ ਲੱਗਦਾ।
ਤੁਹਾਡੇ ਤੁਰਦੇ ਤੁਰਦੇ ਹੀ ਇਹਨੇ ਅਲੋਪ ਹੋ ਜਾਣਾ।
ਹੂੰ ਜਾ ਕੇ ਧਾਰਾਂ ਵੀ ਦੇਖਣੀ ਹੈ।
ਹਾਂ ਚਲੋ ਤੋਰੋ ਫਿਰ ਇਹਨਾਂ ਨੂੰ, ਤੋਰੋ, ਵਿਦਾ ਕਰੋ ਇਹਨਾਂ ਨੂੰ, ਛੇਤੀ ਕਰੋ।
ਅੱਛਾ, ਤੂੰ ਰੋ ਭਾਈ ਆ ਰਾਹ ਜਾਂਦਾ।
ਨਾ ਨਾ ਉਹ ਇਹ ਕਾਹਦਾ ਤੁਹਾਡੀ ਕੋਰਟ ਮੈਰਿਜ ਦੀ ਡੇਟ ਲੈ ਲਓ ਇਹਨਾਂ ਤੇ।
ਡੇਟ ਦੋ ਭਾਈ, ਮੈਂ
ਕਾ
ਨਹੀਂ
ਕੋਟ ਦੇਖਣਾ।
ਨਹੀਂ, ਪਾਰਟੀ ਖਾਣ ਆਉਂਗੇ, ਵਿਆਹ ਦੇਖਣਾ,
ਨਹੀਂ
ਕੋਰਟ ਤਾਂ ਇਹਨਾਂ ਨੇ ਹੁਣੇ ਦਿਖਾ ਦੇਣਾ ਜਿਹੜਾ ਲੈ ਕੇ ਆਈ ਨਵਾਂ, ਜੇ ਦੇਖਣਾ ਹੀ ਹੈ।
ਨਹੀਂ ਪਿੰਦਰੇ, ਮੈਨੂੰ ਸੱਚੀਓ ਲੈ ਕੇ ਜਾਈ।
ਬ- ਬੁਲਾਉਂਗਾ ਮੈਂ, ਬੁਲਾ ਦੂੰਗਾ, ਬੁਲਾ ਲੂੰਗਾ।
ਵਿਆਹ ਦੇਖਣਾ।
ਪਾਰਟੀ ਮੈਂ ਕਰ ਦੂੰਗੀ, ਚੱਲ ਮੇਰੇ ਵੱਲੋਂ ਪਾਰਟੀ।
ਨਹੀਂ ਬੁਲਾ, ਮੈਂ ਆਪੇ ਲਊਂਗਾ।
ਬੱਲੇ।
ਉਹ ਤਾਂ ਸਹਿਮੇ ਹੋਣੇ ਆ।
ਬਸ ਤੂੰ ਮੈਨੂੰ ਇੱਕ ਵਾਰ ਕੋਟ ਦਿਖਾ ਦੇ।
ਕੋਰਟ ਮੈਰਿਜ ਤਾਂ ਕਿਹੜਾ ਫੋਟੋ।
ਓਹੋ, ਜਦ ਤੁਸੀਂ ਤਿਆਰ ਹੋਣਾ, ਹੁਣ ਪਾਰਲਰ ਦੀ ਤਿਆਰ ਕਰਾਉਂਗਾ।
ਉਹ ਕਿੱਥੇ ਤਿਆਰ ਹੋਣਾ ਹੈ? ਉਹ
ਇਹ ਕਹਿੰਦੀ ਆ,
ਇਹ ਕਹੀ ਜਾਵੇ ਜੋ ਕੁਛ ਹੋਣਾ
ਵੀਰਾ ਕਹਿੰਦਾ ਤਾ।
ਕਹਿੰਦੇ ਸ਼ੇਰਵਾਨੀ ਪਾਉਣੀ
ਇਹ
ਨਾ,
ਆ ਤੈਂ।
ਨਹੀਂ, ਸਹਿਨ ਹੋਣੇ ਆ ਬਸ।
ਕੱਲੇ ਸਹਿ ਹੋਣੇ,
ਹਾਂ,
ਓਹੋ ਹਾਂ,
ਇਕੱਠਿਆਂ ਦੀ ਦੋਵਾਂ ਦੀ ਫੋਟੋ ਹੋਣੀ ਹੈ ਬਸ।
ਹਮ ਦੋਨੇ ਸ਼ਾਦੀशुदा ਹੈ।
ਹਾਂ।
ਬਿਆਨ ਦੇਣ ਸੀ ਸ਼ਾਦੀशुदा ਹਮ ਲੋਗ।
ਹਾਂ, ਜੇ ਮੇਰੇ ਵਰਗੀ ਨੇ ਕਹਿਤਾ ਨਹੀਂ, ਉੱਥੇ ਹੀ ਰੁਕ ਜਾਣਾ ਵਿਆਹ ਤੁਹਾਡਾ।
ਦੋ ਤਿੰਨ ਗਵਾਹ ਚਾਹੀਦੇ ਆ, ਭੈਣਾਂ ਨੂੰ ਬੁਲਾ, ਭੈਣ ਨੂੰ ਬੁਲਾ ਲਊਂਗਾ, ਤੂੰ ਘਰੇ ਰਹੀਂ।
ਹੂੰ।
ਮੈਂ ਕੋਈ ਨਾ ਰਹਿ ਜੂੰਗੀ।
ਜੇ ਪਿੰਦਰੇ ਮੈਂ ਕਹਤਾ ਵੀ ਇਨਕੀ ਸ਼ਾਦੀ ਨਹੀਂ ਹੋਈ ਹੈ, ਉੱਥੇ ਹੀ ਰੁਕ ਜਾਣਾ ਉਹਨਾਂ ਨੇ। ਬੈਲ ਜਦੇ ਘੇਰ ਦੇਣਾ ਥੱਲੇ ਵੀ ਸੱਚ ਆ।
ਮੇਨ ਤਾਂ ਡੈਡੀ ਦੀ ਵੀ ਗਵਾਹੀ ਪੈਣੀ ਆ।
ਡੈਡੀ ਵੀ ਡੈਡੀ ਭਾਜੀ ਉਹ ਆਊਗਾ।
ਲੋੜ ਨਹੀਂ, ਪਿੰਡ ਦੇ ਪਿੰਡ ਦਾ ਲੰਬੜਦਾਰ ਹੁੰਦਾ, ਇੱਕ ਸਰਪੰਚ ਹੁੰਦਾ, ਮੁਖੀਆਂ ਦੀ ਹੁੰਦੀ ਹੈ।
ਹੂੰ ਹੂੰ
ਹਾਂ, ਹੂੰ, ਇਹ
ਆਪਣੀਆਂ ਗਵਾਹੀਆਂ ਕਿਸੇ ਦੀ ਨਹੀਂ ਚੱਲਣੀਆਂ ਉੱਥੇ।
ਹੂੰ
ਦੋਨੇ ਹੋਣਗੇ।
ਇਹਨਾਂ ਤੋਂ ਦੋਹਾਂ ਚੋਂ ਇੱਕ ਮਤਲਬ ਮੇਨ ਮੁਖੀ ਬੰਦਾ ਕੋਈ ਵੀ ਹੋਵੇ
ਹਾਂ,
ਹੂੰ ਮੈਂਬਰ ਹੋਊਗਾ ਤਾਂ।
ਉਹਨਾਂ ਦਾ ਮੈਂਬਰ ਪੰਚਾਇਤ।
ਮੈਂ ਤਾਂ ਉਹ ਦੇਖਣ ਜਾਣਾ
ਹੂੰ
ਹਾਂ ਵੀ ਕੋਰਟ ਮੈਰਿਜ ਹੁੰਦੀ ਹੈ।
ਵੀ ਕਿਤੇ ਸੈਰ ਗਲਤ ਨਾ ਕਰ ਦੇਣ।
ਦੋ ਮੇਰੇ, ਇੱਕ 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 ਅੱਧਾ ਮੇਰੇ ਕਿੰਨੀ ਹੋਊਗਾ, ਇੱਕ ਅੱਧਾ ਇਹਦੇ ਕਿੰਨੀ ਰਹੂਗਾ।
ਟੱਪਰੀਆਂ ਬੰਨੀ ਤੂੰ।
ਹਾਂ ਉੱਥੇ ਟੱਪਰੀਆਂ ਕਿੰਨੀ ਤੋਂ ਵੀ ਹੋਊਗਾ। ਇੱਕ ਵਾਰ ਪਹਿਲਾਂ ਕਨਫਰਮ ਕਰ ਲਿਓ ਵੀ ਕਿਹੜੇ ਕਿਹੜੇ ਬੰਦਿਆਂ ਦੀ ਲੋੜ ਪੈਣੀ ਹੈ, ਉਸ ਹਿਸਾਬ ਨਾਲ ਉਹਨਾਂ ਦਾ ਟਾਈਮ ਲੈ ਕੇ ਕਰਾ ਕੇ ਪਰੇ ਕਰੋ, ਜਿਹੜਾ ਕੰਮ ਕਰਨ ਵਾਲਾ ਉਹ ਤਾਂ ਹੋਣਾ ਹੀ ਹੋਣਾ ਭਲਾ।
ਹੂੰ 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 ਹੂੰ। ਉਹ ਕੱਲ੍ਹ ਨੂੰ ਲੈ ਕੇ ਜਾਊਂਗਾ, ਕੱਲ੍ਹ ਨੂੰ ਜਾਊਂਗਾ ਉੱਥੇ ਤਹਿਸੀਲ ਚ।
ਹੂੰ ਤਹਿਸੀਲ 'ਚ ਜਾ ਕੇ ਉਹਨਾਂ ਤੋਂ ਸਾਰਾ ਪੁੱਛ ਲਈ।
ਹੂੰ।
ਮੈਂ ਕਹਿੰਦਾ ਸੁ ਹਾਂ,
ਐ ਇਹਨਾਂ ਦਾ ਨਿਕਲਿਆ ਨਹੀਂ ਹੈਗਾ, ਕਿਆ ਕਹਿੰਦਾ ਉਹਨੇ ਸਰਟੀਫਿਕੇਟ ਉੱਪਰ ਉੱਥੇ ਬੈਠਾ ਵੀ ਰੋਲਾ ਪਾਈ ਗਿਆ, ਮੈਂ ਕਢਾ ਲਿਓ ਕਢਾ ਲਿਓ।
ਫੇਰ
ਇਹਨਾਂ ਨੇ ਤਾਂ ਤਾਂ ਪਹਿਲਾਂ ਕਰਾਈ ਵੀ ਕੋਰਟ ਮੈਰਿਜ।
ਕਰ ਪਹਿਲਾਂ ਹੁੰਦਾ ਨਾ ਗੁਰਦੁਆਰਾ ਸਰਟੀਫਿਕੇਟ
ਨੰਦਾ ਦਾ ਕਾਗਜ਼ ਭਾਜੀ।
ਉਹ
ਉਹ ਤਾਂ
ਉਹਦਾ ਸਾਡਾ ਨਹੀਂ ਆਇਆ,
ਸਰਟੀਫਿਕੇਟ ਕਢਾਉਣਾ।
ਗੁਰਦੁਆਰਾ ਸਾਹਿਬ ਚੋਂ।
ਤੁਹਾਡਾ ਗੁਰਦੁਆਰੇ ਚ ਲੈ ਕੇ ਆਉਣਾ ਪੈਂਦਾ।
ਲੈ ਕੇ ਨਹੀਂ
ਹੂੰ।
ਉਹ ਤਾਂ ਉਹ ਤਾਂ ਉਹ
ਆਇਆ ਮੇਰੇ ਘਰ ਵਾਲੇ ਨੂੰ ਇੰਨਾ ਕੰਮ ਆ।
ਕਰਨਾ ਕਿਆ ਤਾਂ ਆਲ ਵਰਲਡ 'ਚ ਸਰਟੀਫਿਕੇਟ ਨਹੀਂ ਆ, ਵੀਡੀਓ ਬਣ ਕੇ ਜਾਂਦੀ ਹੈ ਵੀ ਹਾਂ ਤੂੰ ਮੇਰੀ ਘਰ ਵਾਲੀ, ਉਹ ਸਰਟੀਫਿਕੇਟ ਆ ਉਹ।
ਜਿਹੜੇ ਪ੍ਰੂਫਾਂ ਦੇ ਲੱਗੇ
ਕਦੇ ਵੀ ਲੜਾਈ ਹੋ ਸਕਦੀ ਆ।
ਉਹੀ ਹੋ ਜੂਗੀ ਲੜਾਈ, ਡਿਫੈਂਟਿਵ ਵੈਲਿੰਗ ਹੋਗਾ, ਫਿਰ ਤੇਰੀ ਸੇਵਾ ਹੋ ਜੂਗੀ, ਟਿੱਕੇ ਬਹਿ ਜਾਏਗੀ, ਫਿਰ ਹੋਰ ਕਿਆ ਹੋਊਗਾ।
ਨੈਂਟੀ ਬੈਲੈਂਸ ਹੋ ਸਕਦਾ।
ਤੇਰੀ ਹੋਣੀ ਆ ਸੇਵਾ ਤਾਂ।
ਹਾਂ ਹਾਂ
ਆ ਦੇਖ ਲੈ ਦੀਦੀ,
ਇਹਦੀ ਸੇ ਤੇਰੀ ਸੇਵਾ ਹੋਣੀ ਆ ਫਿਰ ਜਾ ਕੇ ਥਾਣੇ 'ਚ ਕੁੱਟਾਉਣੇ ਆ।
ਕਰ ਲਿਓ ਮੇਰੀ ਸੇਵਾ ਕਰਿਓ ਅੱਜ, ਦੇਸੀ ਘੀ ਚ ਮੈਨੂੰ ਰੋਟੀ ਚੂਰ ਕੇ ਦਿਓ। ਮੈਂ ਕਿਹਾ ਨਾ ਕਰ।
ਬੀਪੀ ਵਧਾਉਣਾ ਹੈ।
ਹਾਂ,
ਫਿਰ ਪਤਾ ਕੱਲ ਲੱਗਿਆ ਹੋਇਆ ਤਾਂ
ਭਾਜੀ ਖਾਇਓ ਨਾ, ਮੈਂ ਖਾਧਾ ਤਾਂ ਰਾਤ ਬਿਮਾਰ ਹੋ ਗਈ।
ਫਿਰ ਮੈਂ ਰੌਲਾ ਥੋੜਾ ਪਾਉਂਦਾ, ਮੈਂ ਆਪਣਾ ਆਪੇ ਬੀਪੀ ਚੈੱਕ ਕਰ ਲੈਂਦਾ।
ਚੱਲਦਾ ਤਾਂ ਦੀਦੀ ਕੱਲ ਨਹੀਂ, ਕੱਲ ਚੱਲਦਾ ਤਾਂ, ਕੱਲ ਚੱਲਦਾ ਤਾਂ ਦੀਦੀ।
ਮੈਂ ਤਾਂ ਆਪੇ ਬੀਪੀ ਚੈੱਕ ਕਰ ਲੈਂਦਾ, ਮੈਂ ਤੁਹਾਡੇ ਕੋਲ ਰੌਲਾ ਥੋੜਾ ਪਾਉਂਦਾ ਵੀ ਮੈਨੂੰ ਡਾਕਟਰ ਕੋਲ ਲੈ ਚਲੋ।
ਸਾਨੂੰ ਮਜਬੂਰ ਵੀ ਨਾ ਕਰਿਆ ਕਰ ਵੀ ਅਸੀਂ ਤੇਰੀਆਂ ਬਾਹਾਂ ਫੜ ਕੇ ਦੇ।
ਹਾਂ ਹਾਂ
ਉੱਥੇ ਪੰਜੀਰੀ ਉਹ ਪਿੰਨੀਆਂ ਬਣਾਉਂਦੇ ਤੇ ਪੰਜੀਰੀ ਉਹ ਦੇਸੀ ਘਿਓ ਵਾਲੀ ਬਹੁਤ ਵਧੀਆ ਲੱਗੀ।
ਸਾਨੂੰ ਮਜਬੂਰ ਵੀ ਨਾ ਕਰ।
ਲੈ ਕੇ ਆਇਆ ਇਹ
ਹਾਂ
ਹਾਂ।
ਕਿੱਥੇ?
ਵਿੱਚ ਥੱਲੇ ਰੱਖਿਆ ਡੱਬਾ ਇਹਨਾਂ ਨੇ।
ਗਾਂਧੀ ਚੌਂਕ ਜਿਹੜੀ ਲੱਸੀ ਵਾਲੀ ਦੁਕਾਨ ਉੱਥੇ,
ਇਹ ਖਾ ਕੇ ਆ ਥੱਲੇ ਡੱਬਾ ਰੱਖਿਆ ਹੋਇਆ ਜਾ।
ਨਾ ਕੋਈ
ਨਾ ਖਾ ਲੋ।
ਹਾਂ,
ਨਾ ਨਾ ਨਾ।
ਇੱਕ ਪਿੰਨੀ ਖਾ ਕੇ ਦੇਖ ਲਓ, ਵਧੀਆ ਦੇਸੀ ਘੀ ਚ ਬਣੀ ਵੀ ਆ ਉਹਨੇ, ਉਹਦੇ
ਦਾਲ ਦੀ ਆ,
ਗੱਡੀ 'ਚ
ਵਾਲੀ ਆ, ਮੂੰਗ ਮੂੰਗ ਦੀ ਦਾਲ ਦੀ
ਉਹਦੀ ਮੂੰਗੀ ਦੀ ਦਾਲ ਹੈ।
ਅੱਛਾ ਨਹੀਂ।
ਪੀਸ ਕੇ ਬਣਾਈ।
ਬਹੁਤ ਸਵਾਦ ਆ।
ਸਵਾਦ ਆ, ਮੈਂ ਵੀ ਨਹੀਂ ਕਦੇ ਖਾਧੀ ਸੀ। ਹੁਣ ਪਹਿਲਾਂ ਮੈਂ ਉਹਨੂੰ ਕਿਹਾ ਮਾੜੀ ਦੇ ਚੱਕਰ ਆ ਜਾਂ ਲੱਗੀ ਸਵਾਦ ਹੀ, ਮੈਂ ਕਰ ਦਿੱਤਾ ਕਿਲੋ।
ਹੂੰ
ਮੈਂ ਖਾ ਨਹੀਂ ਸਕਦੀ।
ਹੂੰ
ਕਿਆ ਰੇਟ ਲੈ ਕੇ ਆਇਆ?
ਸੌ ਰੁਪਏ ਪਾਈਆ।
ਢਾਈ ਸੌ ਰੁਪਿਆ, ਢਾਈ ਸੌ ਦੀ ਅੱਧਾ ਕਿਲੋ ਦਿੱਤੀ ਉਹਨੇ, ਸੌ ਰੁਪਏ ਦੀ।
ਅੱਛਾ।
ਪਾਈਆ।
ਇੱਕ ਸੌ ਵੀਹ ਰੁਪਏ ਪਾਈ ਆ ਤੀ।
ਇੱਕ ਸੌ ਵੀਹ ਹੋਈ, ਦੋ ਢਾਈ ਸੌ ਦੀ ਅੱਧਾ ਕਿਲੋ ਕਰਤੀ ਤੇ ਸੌ ਰੁਪਏ ਦੀ ਲੱਸੀ।
ਠੀਕ ਆ ਠੀਕ।
ਚਲੋ ਫਿਰ ਚਲੋ, ਲੋ ਵਾਹਿਗੁਰੂ ਦਾ ਨਾਮ
ਠੀਕ।
ਚਲੋ।
ਦੋ ਇਹਨਾਂ ਨੂੰ ਫਲਾਫੇ ਫਲੂਫੇ ਜਿਹੇ ਦੋ ਜਿਹੜੇ ਦੇਣੇ ਇਹਨਾਂ ਨੂੰ।
ਫਿਰ।